ਬਹੁਤ ਸਾਰੇ ਫੋਨ ਆਏ ਹੁਣ ਕਿ ਆਂਹਦੇ ਜੀ ਉੱਥੇ ਮੁੰਡਿਆਂ ਨੇ ਗਾਹ ਪਾਇਆ ਹੋਇਆ। ਮੈਂ ਸਿਰਫ ਦੱਸਣੇ ਆਇਆ, ਸਾਡੀਆਂ ਬੱਚੀਆਂ ਜਾਂ ਕਹਿ ਲਓ ਭੈਣਾਂ ਮੇਰੀਆਂ ਛੋਟੀਆਂ ਖੜ੍ਹੇ ਨੇ, ਅਸੀਂ ਕੋਈ ਗਾਹ ਨਹੀਂ ਪਾਇਆ, ਅਸੀਂ ਹੱਕ ਲਈ ਆਏ ਆ। ਸਾਡੇ ਮੁੰਡਿਆਂ ਨੂੰ, ਸਾਡੇ ਬੱਚਿਆਂ ਨੂੰ ਅੰਦਰ ਨਹੀਂ ਆਉਣ ਦੇ ਰਹੇ ਸੀ, ਆ ਕੇ ਆਪਾਂ ਬਹਿ ਗਏ। ਹੁਣ ਸਾਡੇ ਪੰਜ ਬੰਦੇ ਚੌਂਕੀ 'ਚ ਬੁਲਾਇਆ ਉਹਨਾਂ ਨੇ, ਉਹ ਗੱਲ ਕਰਨ ਗਏ ਨੇ। ਸਾਡਾ ਇੱਕੋ ਹੀ ਕਾਰਨ ਹੈ, ਜੋ ਨਾਅਰੇ ਲੱਗ ਰਹੇ ਸੀ, ਹੁਣ ਬਾਅਦ 'ਚ ਵੀ ਲੱਗਣਗੇ, ਇਹ ਤੋਂ ਬਾਅਦ ਵੀ ਤੁਸੀਂ ਵੇਖ ਰਹੇ ਹੋ, ਅਸੀਂ ਜਾਪ ਵੀ ਕਰਨਾ ਹੈ। ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ ਯੂਨੀਵਰਸਿਟੀ ਸਾਡੀ ਹੈ, ਸਾਡੀ ਰਹਿਣ ਦਿਓ। ਜੇ ਤੁਸੀਂ ਖੋਹਣ ਦੀ ਕੋਸ਼ਿਸ਼ ਕਰੋਗੇ ਤਾਂ ਖੋਹਣ ਨਹੀਂ ਦੇਣੀ ਆਪਾਂ। ਔਰ ਇਹੀ ਗੱਲ ਅਸੀਂ ਕੱਲ੍ਹ ਕਰਨੀ ਹੈ। ਮੈਂ ਸਿਰਫ ਪੂਰੇ ਮੀਡੀਆ ਨੂੰ, ਪੰਜਾਬੀ ਜਗਤ ਨੂੰ ਔਰ ਦੇਸ਼ ਨੂੰ ਦੱਸਣਾ ਚਾਹੁੰਦਾ ਕਿ ਸਭ ਜਾਬਤੇ 'ਚ ਨੇ, ਸਭ ਆਪਦੇ ਹੱਕ ਦੀ ਗੱਲ ਕਰ ਰਹੇ ਨੇ। ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਕੋਈ ਲਾਅ ਐਂਡ ਆਰਡਰ ਨਹੀਂ ਤੋੜ ਰਹੇ। ਇਹ ਤੋੜਨਗੇ, ਸਾਡੇ ਸਿਰ ਪਾਉਣਗੇ, ਤਾਂ ਅਸੀਂ ਤੁਹਾਨੂੰ ਆਹ ਗੱਲ ਦੱਸ ਰਹੇ ਹਾਂ। ਅਸੀਂ ਆਪਦੀ ਗੱਲ ਕਰ ਰਹੇ ਹਾਂ, ਅਸੀਂ ਆਪਦੀ ਯੂਨੀਵਰਸਿਟੀ ਦੀ ਆਜ਼ਾਦੀ ਦੀ ਗੱਲ ਕਰ ਰਹੇ ਹਾਂ ਕਿ ਸਾਡੀ ਯੂਨੀਵਰਸਿਟੀ ਗੁਲਾਮ ਨਾ ਬਣਾਈ ਜਾਵੇ, ਉਹ ਜਿਵੇਂ ਸੀ ਉਹ ਸਟੇਟਸ ਰਵੇ ਤੇ ਚਾਰ ਬੰਦੇ ਸਾਡੇ ਜਿਹੜੇ ਕੌਂਸਲ ਦੇ ਹੁੰਦੇ ਨੇ, ਉਹਨਾਂ ਨੂੰ ਜਿਹੜੇ ਨੋਮੀਨੇਟਡ 36 ਬੰਦੇ ਨੇ, ਉਹਨਾਂ 'ਚ ਐਡ ਕੀਤਾ ਜਾਵੇ, ਚਾਰ ਉਹ ਵੀ ਗਿਣੇ ਜਾਣ। ਮਨਜ਼ੂਰ ਆ ਸਾਰਿਆਂ ਨੂੰ ਇਹ ਗੱਲ?
ਮਨਜ਼ੂਰ ਆ ਜੀ।
ਮੈਂ ਇੱਕ ਮੇਰੀ ਬੇਨਤੀ ਮੰਨਿਓ, ਜੇ ਜਾਬਤੇ 'ਚ ਰਹਿਣਾ, ਕੁਝ ਵੀ ਗੱਲ ਇਹੋ ਜਿਹੀ ਨਹੀਂ ਕਰਨੀ ਜਿਹਦੇ ਨਾਲ ਕੋਈ ਮਸਲਾ ਹੋਵੇ, ਕਿਉਂਕਿ ਇਹਨਾਂ ਦੀ ਕੋਸ਼ਿਸ਼ ਹੈ ਕਿ ਆਪਣਾ ਹੱਕੀ ਸੰਘਰਸ਼ ਉਹਨੂੰ ਇਹ ਲਾਅ ਐਂਡ ਆਰਡਰ ਦਾ ਮਸਲਾ ਬਣਾ ਦੇਣ। ਇਹ ਨਹੀਂ ਬਣਾਉਣਾ ਆਪਣਾ। ਫਿਰ ਆਪਣੇ ਬੰਦੇ ਫੜੇ ਜਾਣ, ਫਿਰ ਕਹਿਣਗੇ ਵੇਖੋ ਜੀ ਮੁੰਡੇ ਆ, ਹਿੰਸਾ ਕਰਤੀ, ਹੁਣ ਆਪਾਂ ਉਹਨਾਂ ਨੂੰ ਛਡਾਉਣ ਤੇ ਲੱਗ ਜਾਈਏ। ਆਪਾਂ ਆਪਦਾ ਏਮ ਸਿੱਧਾ ਰੱਖਣਾ। ਔਰ ਮੈਂ ਬਾਕੀਆਂ ਨੂੰ ਵੀ ਦੱਸ ਦਿਆਂ, ਪੁਲਿਸ ਨੂੰ ਵੀ ਕਹਿ ਦਿਆਂ, ਸਾਡਾ ਨਾ ਕੋਈ ਇਰਾਦਾ ਸੀ ਨਾ ਹੈ। ਜੇ ਕੁਝ ਕੀਤਾ ਤਾਂ ਉਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ, ਆ ਚੰਡੀਗੜ੍ਹ ਪ੍ਰਸ਼ਾਸਨ ਹੋਊਗਾ, ਜਾਂ ਪੰਜਾਬ ਤੋਂ ਆਉਂਦੇ ਲੋਕਾਂ ਨੂੰ ਰੋਕਿਆ ਤਾਂ ਸਾਡਾ ਮੁੱਖ ਮੰਤਰੀ ਹੋਊਗਾ। Be careful. ਅਸੀਂ ਦੱਸ ਰਹੇ ਹਾਂ ਇੱਥੇ ਬਹਿ ਕੇ, ਇਹ ਉਹ ਲੋਕ ਨੇ ਜਿਹੜੇ ਤਕਦੀਰਾਂ ਬਦਲਦੇ ਨੇ ਦੇਸ਼ਾਂ ਦੀਆਂ ਤੇ ਪ੍ਰਦੇਸ਼ਾਂ ਦੀਆਂ ਤੇ ਕੌਮਾਂ ਦੀਆਂ। ਖਬਰਦਾਰ ਰਹੋ ਜੇ ਕਿਸੇ ਨੇ ਕੋਈ ਵੀ ਹੋਰ ਕਿਸੇ ਨੇ ਗਲਤ ਹਰਕਤ ਕੀਤੀ ਤੇ ਸਾਡੇ ਤੇ ਪਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਜ਼ਾਬਤੇ 'ਚ ਹੈ ਔਰ ਉਹੀ ਚੀਜ਼ ਬੇਟਾ ਲਾ ਨਾਅਰਾ ਕਰਾਂਗੇ।
ਨਿਹਾਲ!
ਸਤਿ ਸ੍ਰੀ ਅਕਾਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੁਰਦਾਬਾਦ, ਮੁਰਦਾਬਾਦ। ਚੰਡੀਗੜ੍ਹ ਪੁਲਿਸ ਕਿਸੇ ਵਹਿਮ 'ਚ ਨਾ ਰਵੇ। ਆਪਣਾ ਕੋਈ ਭੁਲੇਖਾ ਹੈਗਾ ਚੰਡੀਗੜ੍ਹ ਪੁਲਿਸ ਦਾ? ਮਾੜਾ ਜਿਹਾ ਰਸਤਾ ਦਿਖਾਇਓ, ਜਿਹੜੇ ਅਫਸਰ ਬੈਠੇ ਆ, ਸ਼ਕਲਾਂ ਦੇਖ ਲਿਓ। ਇਹ ਨਿਆਣੇ ਅਫਸਰ ਲੱਗਣ ਵਾਲੇ ਐ। ਇਹਨਾਂ 'ਚ ਕੋਈ ਜੱਜ ਬੈਠਾ, ਕੋਈ ਬਿਊਰੋਕਰੇਟ ਬੈਠਾ, ਕੋਈ ਸਾਇੰਟਿਸਟ ਬੈਠਾ। ਇਹ ਕੋਈ ਦਿਹਾੜੀਦਾਰ ਨਹੀਂ ਹੈ, ਇਹ ਹਿੰਦੁਸਤਾਨ ਦਾ ਭਵਿੱਖ ਹੈ। ਇਹ ਜਿਹੜੇ ਤੁਸੀਂ 26-27 ਸਾਲ ਦੇ ਆਈਪੀਐਸ ਲੱਗਦੇ ਹੋ, ਐਸਸੀਐਸ ਲੱਗਦੇ ਹੋ, ਇਹ ਨਿਆਣੇ ਉਹੀ ਬੈਠੇ ਨੇ। ਤੁਹਾਡਾ ਵਹਿਮ ਦੂਰ ਕਰ ਦਿਆਂਗੇ। ਅਸੀਂ ਆਪਣੇ ਜਾਬਤੇ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਇਹ ਪ੍ਰੋਟੈਸਟ ਕਰ ਰਹੇ ਹਾਂ। ਸਾਡਾ ਫੰਡਾਮੈਂਟਲ ਰਾਈਟ ਹੈ ਇਹ। ਦੇਸ਼ ਦਾ ਸੰਵਿਧਾਨ ਸਾਨੂੰ ਰਾਈਟ ਦਿੰਦਾ ਗਾ। ਅਗਰ ਚੰਡੀਗੜ੍ਹ ਪੁਲਿਸ ਦਾ ਮਨ ਦੇ ਵਿੱਚ ਕੋਈ ਵਹਿਮ ਹੈ ਤੇ ਆਪਣੇ ਵਹਿਮ ਨੂੰ ਕੱਢ ਲਵੇ। ਅਸੀਂ ਪੁਲਿਸ ਦੀ ਗੁੰਡਾਗਰਦੀ ਨਹੀਂ ਚੱਲਣ ਦੇਵਾਂਗੇ।
ਮੇਰੇ ਭਰਾ ਇੱਥੇ ਬੈਠੇ ਆ, ਮੇਰੀਆਂ ਭੈਣਾਂ ਇੱਥੇ ਬੈਠੀਆਂ, ਸਾਰੇ ਦੋਸਤ ਇੱਥੇ ਬੈਠੇ ਆ। ਦੋਸਤੋ, ਤਕੜੇ ਹੋ ਕੇ, ਇਹ ਲੜਾਈ ਕੰਧ ਤੇ ਲਿਖੀ ਹੋਈ ਹੈ ਕਿ ਆਪਾਂ ਜਿੱਤਣ ਜਾ ਰਹੇ ਹਾਂ। ਤੇ ਪੁਲਿਸ ਨੂੰ ਵੀ ਅਸੀਂ ਕਹਿ ਦਿੰਦੇ ਆ ਕਿ ਤੁਹਾਡੇ ਨਿਆਣੇ ਵੀ ਇੱਥੇ ਪੜ੍ਹਦੇ ਆ, ਇਹ ਲੜਾਈ ਤੁਹਾਡੇ ਨਿਆਣਿਆਂ ਵਾਸਤੇ ਹੈ। ਜਿਹੜੇ ਹਵਲਦਾਰ ਇੱਥੇ ਖੜੇ ਆ, ਤੁਹਾਡੇ ਨਿਆਣੇ ਕੱਲ੍ਹ ਨੂੰ ਇੱਥੇ ਸਸਤੀ ਪੜ੍ਹਾਈ ਲੈ ਸਕਣ, ਇਹ ਲੜਾਈ ਉਸ ਚੀਜ਼ ਵਾਸਤੇ ਲੜੀ ਜਾ ਰਹੀ ਹੈ। ਕੱਲ੍ਹ ਨੂੰ ਤੁਹਾਡੇ ਬੱਚੇ ਇੱਥੇ ਪੜ੍ਹ ਸਕਣ, ਇਹ ਲੜਾਈ ਉਸ ਲਈ ਲੜੀ ਜਾ ਰਹੀ ਹੈ ਕਿ ਚੰਡੀਗੜ੍ਹ ਪੁਲਿਸ ਸਾਡੇ ਨਾਲ ਕੋਆਪਰੇਟ ਕਰੇ, ਸਾਡੇ ਨਾਲ ਸੰਘਰਸ਼ ਨਾ ਕਰੇ।
ਲੜਾਂਗੇ, ਜਿੱਤਾਂਗੇ, ਲੜਾਂਗੇ, ਜਿੱਤਾਂਗੇ। ਮੁਰਦਾਬਾਦ, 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 ਮੁਰਦਾਬਾਦ। पुलिस को आगे करती है।
ਤੂੰ ਵੀ ਬੋਲ ਜਰਾ, ਫਿਰ ਆਪਾਂ ਚਰਚਾ ਨੂੰ ਹੋਰ ਅੱਗੇ ਲੈ ਜਾਂਦੇ ਹਾਂ। ਮਾੜਾ ਜ਼ੋਰ ਦੀ ਬੋਲ, ਉੱਧਰ ਨੂੰ ਮੂੰਹ ਕਰਕੇ, ਐ ਨਹੀਂ ਜਿਵੇਂ ਗਾਣੇ 'ਚ ਬੋਲਦਾ।
ਤੇਰੇ ਵਾਲੇ ਜਗ੍ਹਾ।
ਹਾਂਜੀ। ਨਹੀਂ, ਨਹੀਂ, ਇਹ ਸਾਰੇ ਹੀ ਆਪਣੇ ਆ ਕਿਹੜੇ ਨੇ। ਇੱਕ ਵਾਰੀ ਇੱਕ ਦੂਜੇ ਨੂੰ ਹੀ ਵਿਖਾ ਦਿਆ ਕਰੋ ਘੁਮਾ ਕੇ ਮਾੜੇ।
ਸੰਘਰਸ਼ ਦੀ ਰੂਪਰੇਖਾ ਤਾਂ ਤੁਸੀਂ ਤੈਅ ਕਰਨੀ ਹੈ, ਬਾਕੀ ਸਾਰੇ ਅਸੀਂ ਤਾਂ ਤੁਹਾਡੇ ਨਾਲ ਹਾਂ। ਕਿਉਂਕਿ ਤੁਸੀਂ ਸਾਰਾ ਜਿਹੜਾ ਪ੍ਰੋਗਰਾਮ ਕਰਨਾ, ਤੁਸੀਂ ਆਪ ਕਰਨਾ। ਹਿਮਾਚਲ, ਹਰਿਆਣਾ, ਸਭ ਨੂੰ ਖੁੱਲ੍ਹਾ ਸੱਦਾ ਹੈ। ਦੂਜੀ ਗੱਲ ਇਹ ਹੈ ਵੀ ਜਿਹੜੇ ਲੀਡਰ ਹੈ ਲੋਕਲ, ਬਹੁਤੇ ਚੰਡੀਗੜ੍ਹ ਹੀ ਰਹਿੰਦੇ ਆ, ਇੱਕ ਇੱਕ ਰੁੱਕਾ ਬਣਵਾ ਕੇ ਘਰ ਘਰ ਦੇ ਆਉਣੇ, ਕੱਲ੍ਹ ਨੂੰ ਕੋਈ ਇਹ ਨਾ ਕਹੇ ਮੈਨੂੰ ਪਤਾ ਨਹੀਂ ਲੱਗਾ। ਠੀਕ ਨਾ?
ਆ ਵੀਸੀ ਕਹਿ ਗਈ ਸੀ, ਮੈਨੂੰ ਪਤਾ ਹੀ ਨਹੀਂ, 6 ਦਿਨ ਦਾ ਮੁੰਡਾ ਇੱਥੇ ਮਰਨ ਵਰਤ ਤੇ ਬੈਠਾ।
ਕਈ ਨੇਤਾ ਵੱਲ ਨਿੱਗਰ ਸਰੀਰ ਦੇ, ਉਹਨਾਂ ਨੂੰ ਕੁਰਸੀਆਂ ਵੀ ਦੇ ਦਾਂਗੇ ਬੈਠਣ ਨੂੰ, ਤੁਸੀਂ ਆਓ। ਕਈ ਵਾਰੀ ਬੰਦੇ ਨੂੰ ਪੈਰਾਂ ਭਾਰ ਬੈਠਣਾ ਔਖਾ ਹੋ ਜਾਂਦਾ ਧਰਨੇ 'ਚ। ਇਸ ਕਰਕੇ ਕੋਈ ਨਹੀਂ। ਔਰ ਦੂਜੀ ਗੱਲ ਇਹ ਇੱਕ ਦਿਮਾਗ 'ਚ ਰੱਖਿਓ ਕਿ ਸੰਘਰਸ਼ ਜੇ ਆਪਾਂ ਪ੍ਰੋਟੈਸਟ ਦਾ ਰਾਹ ਫੜਿਆ ਨਾ, ਇਹ ਸ਼ਾਂਤਮਈ ਰੱਖਿਓ। ਉਹ ਪੂਰੀ ਕੋਸ਼ਿਸ਼ ਹੁੰਦੀ ਹੈ ਵਿਗਾੜਨ ਦੀ, ਉੱਥੇ ਹੀ ਖਿਲਾਰਾ ਪੈਂਦਾ। ਬਸ ਇਹ ਜਿੰਨਾ ਚਿਰ ਐ ਰੱਖਾਂਗੇ ਪੰਜਾ, ਕੰਮ ਸਿਰੇ ਲੱਗ ਜਾਏਗਾ। ਥੋੜ੍ਹੀ ਜਿਹੀ ਕਈ ਵਾਰੀ ਵਿੱਚ ਬੰਦੇ ਅਗਰੈਸਿਵ ਬਣ ਜਾਂਦੇ, ਦਹਿਸ਼ਤ ਹੋ ਜਾਂਦੀ ਹੈ। ਪਰ ਜਿਹੜੀ ਵਾਈਜ਼ ਲਾਈਨ ਹੈ ਤੁਹਾਡੀ ਸਟੂਡੈਂਟਸ ਦੀ, ਉਹ ਫਰੰਟ ਲਾਈਨ ਤੇ ਹੈ। ਜਿਹੜੇ ਸਬਰ ਤੇ ਜ਼ਾਬਤੇ ਨਾਲ ਕੰਮ ਲੈਣ, ਜਿਨ੍ਹਾਂ ਕੋਲ ਦਲੀਲ ਵੱਡੀ ਹੋਵੇ, ਇਹੀ ਸਭ ਤੋਂ ਜ਼ਰੂਰੀ।
ਵੈਸੇ ਨਾ ਇੱਕ ਕੰਮ ਹੋ ਗਿਆ ਬੱਬੂ ਤੇਰੇ ਆਉਣ ਨਾਲ।
ਹਾਂਜੀ।
ਇੱਕ ਕੰਮ ਹੋ ਗਿਆ ਸਾਡਾ। ਹੁਣ ਬੱਬੂ ਆ ਗਿਆ ਨਾ, ਹੁਣ ਕੱਲ੍ਹ ਤੋਂ ਆਰਟਿਸਟ ਵੇਖੋ ਜੇ
10 ਤਰੀਕ ਬਾਰੇ ਬੋਲ ਦਿਓ ਜੀ।
ਇਹੀ ਕਹਿਣ ਲੱਗੇ ਸੀ ਬਾਈ।
10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਵਿੱਚ ਇਕੱਠ ਆ।
ਬਾਈ, ਤੁਹਾਡੀ ਵੀਡੀਓ।
10 ਤਰੀਕ ਨੂੰ ਨਹੀਂ, ਇਹ ਚਾਚੇ ਦਾ ਫੋਨ ਲੜਦਾ।
ਹਾਂ, ਹਾਂ, ਇਹੀ
ਦੂਰ ਤੱਕ ਜਾਣਾ ਇਹ ਸਾਰਾ ਲਾਈਵ।
ਹਾਂ, ਇਹੀ
ਨਹੀਂ, ਇਹਦੇ ਵਾਲੇ ਤਾਂ ਇਹਦਾ ਉਹ ਜਿਹੜਾ ਆਪਣਾ, ਇਹਦੀ ਜਿਹੜੀ ਉਹ ਕਈ ਸੌ ਮਿਲੀਅਨ ਗਈ ਆ ਉਹ ਬਈ।
ਉਹ ਵੀ ਐਂ ਹੀ ਕਰਨਾ, ਆਪਾਂ ਐਂ ਹੀ ਕਰਨਾ, ਜੇ ਪਾਣੀ ਵਾਂਗੂ ਇਹ ਵੀ ਬਚਾਉਣਾ।
ਉਹ ਨਹੀਂ ਬਚ ਜਾਣੀ ਹੈ। ਕੀ ਹੁੰਦਾ ਨਾ, ਸੰਘਰਸ਼ ਨੂੰ ਸ਼ੁਰੂ ਕਰਨਾ ਔਖਾ ਹੁੰਦਾ ਹੈ, ਹੌਲੀ ਹੌਲੀ ਕਾਫਲਾ ਜੁੜਦਾ ਹੁੰਦਾ ਹੈ।
10 ਤਰੀਕ ਵਾਲਾ ਬੋਲ।
ਬੜੇ ਹਾਲੇ ਝੋਲੇ ਆਉਣਗੇ ਤੁਹਾਨੂੰ, ਬਹੁਤ ਲੋਕ ਪਹਿਲਾਂ ਭੱਜਣਗੇ ਨਾਲ, ਫਿਰ ਪਿੱਛੇ ਨੂੰ ਵੀ ਭੱਜਣਗੇ, ਪਰ ਫਿਰ ਅਖੀਰ 'ਚ ਸਬਰ ਵਾਲੇ ਰਹਿ ਜਾਂਦੇ ਨੇ। ਜ਼ਾਬਤਾ ਨਾ ਛੱਡਿਓ ਬਸ, ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੂੰਗਾ, ਇਹੀ ਜਿੱਤ ਹੈ। ਔਰ 10 ਤਰੀਕ ਨੂੰ ਜਿੰਨੇ ਵੀ ਸੱਜਣ ਆ ਸਕਦੇ ਆ, ਦੂਰ ਦੁਰਾਡਿਓਂ, ਨੇੜਿਓਂ, ਜ਼ਰੂਰ ਪਹੁੰਚੋ ਇੱਥੇ।
ਅੱਛਾ, ਜਦ ਤੁਸੀਂ ਹੁੰਦੇ ਸੀ, ਤੁਹਾਡੇ ਵੇਲੇ ਐ ਕੁੜੀਆਂ ਦਾ ਹੌਸਲਾ ਹੁੰਦਾ ਸੀ, ਵੇਖ ਕਿਵੇਂ ਬੈਠੀ ਹੈ ਕੁੜੀ ਸਾਡੀ। ਫਸਟ ਈਅਰ ਜਾਂ ਸੈਕੰਡ ਈਅਰ?
ਐਂ ਪਾਉਂਦੇ
ਇਸ ਤੋਂ ਵੱਧ ਸੀ, ਇਸ ਤੋਂ ਵੱਧ ਸੀ।
ਹੁਣ ਕਈ ਵਾਰੀ
ਬਹੁਤ ਜੋਸ਼ ਸੀ ਜੀ।
ਪਰ ਇਹਨਾਂ ਦੀ ਜ਼ਹਿਨੀ ਲੈਵਲ ਕਮਾਲ ਹੈ, ਉਦੋਂ ਵੀ ਹੋਊਗਾ।
ਐਕਟਿਵਿਜ਼ਮ ਹੁਣ ਜ਼ਿਆਦਾ ਹੈ, ਉਦੋਂ ਗਰਲਜ਼ ਐਕਟਿਵਿਜ਼ਮ ਘੱਟ ਸੀ।
ਓਕੇ। ਨਹੀਂ,
ਉਦੋਂ ਵਾਈਸ ਪ੍ਰੈਜ਼ੀਡੈਂਟ ਸਿਰਫ ਨਾਮ ਦੀ ਚੁਣੀ ਜਾਂਦੀ ਸੀ।
ਲੱਗਦਾ ਵੀ ਮੰਨ ਲਓ ਪੋਲੀਟੀਕਲ ਦਾ ਆਪਾਂ ਅਪਰੋਚ ਕਰ ਹੀ ਰਹੇ ਹਾਂ, ਨਾਲ ਨਾਲ ਉਹ ਤਾਂ ਆ ਹੀ ਰਹੇ ਨੇ, ਪਰ ਇੱਕ ਪੰਜਾਬ, ਹਰਿਆਣਾ, ਹਿਮਾਚਲ ਜਿਹੜੇ ਵੀ ਲੋਕ ਮੰਨ ਲਓ ਸੁਣ ਰਹੇ ਨੇ, ਉਹਨਾਂ ਦਾ ਇੱਕ ਆਪਦੇ ਮਤਲਬ ਐਜ਼ ਅ ਵਿਅਕਤੀ ਉਹਨਾਂ ਦਾ ਫਰਜ਼ ਬਣਦਾ ਵੀ ਉਹ ਆ ਕੇ ਸਾਡਾ ਸਾਥ ਦੇਣ ਇੱਥੇ 10 ਤਰੀਕ ਨੂੰ ਜਿਹੜਾ ਵੀ ਪ੍ਰੋਗਰਾਮ ਰੱਖਿਆ ਹੈ ਅਸੀਂ, ਤੇ ਕੱਲੇ ਕੱਲੇ ਬੰਦੇ ਦਾ ਮੇਰੇ ਹਿਸਾਬ ਨਾਲ ਫਰਜ਼ ਬਣਦਾ ਹੈ ਕਿ ਉਹ ਆਪਦੀ ਜ਼ਿੰਮੇਵਾਰੀ ਨਿਭਾਉਣ।
ਨਹੀਂ, ਇਹਦੇ ਚ ਪਤਾ ਜਿਹੜੀ ਸਭ ਤੋਂ ਵੱਡੀ ਮੁਸੀਬਤ ਕੀ ਹੈ ਵੀ ਜਿਹੜੇ ਸਾਡੇ ਚੰਡੀਗੜ੍ਹ ਦੇ ਵਸਿੰਦੇ ਆ ਨਾ, ਇਹ ਛੇਤੀ ਤੁਰਦੇ ਨਹੀਂ। ਕੋਠੀ ਵੱਡੀ ਹੁੰਦੀ ਆ, ਬਾਹਰ ਨਿਕਲ ਕੇ ਦੇਖਦੇ ਨਹੀਂ। ਹਾਂ, ਕਈ ਵਾਰੀ ਚੋਰ ਵੀ ਸਿਰ ਕੁੱਟ ਜਾਂਦਾ, ਨਿਕਲਦੇ ਨਹੀਂ। ਇਹ ਇੱਥੇ ਦੀ ਪ੍ਰੋਬਲਮ ਹੈ, ਆਪਣੇ ਵਾਲਿਆਂ ਨੂੰ ਤਾਂ ਆ ਜਾਣਾ ਸਾਰਿਆਂ ਨੇ। ਇਹ ਸ਼ਹਿਰ ਵਾਲਿਆਂ ਨੂੰ ਥੋੜੀ ਜਿਹੀ ਪ੍ਰੋਬਲਮ ਹੈ, ਇਹ ਥੋੜੀ ਜਿਹੀ ਡਿੰਗ ਔਖੀ ਭਰਦੇ ਆ ਔਰ ਇਹਨਾਂ ਦੇ ਨਿਆਣੇ ਜ਼ਿਆਦਾ ਨੌਕਰੀ ਨੂੰ ਭੱਜਦੇ ਆ।
ਅਸਲ 'ਚ ਉਹਦਾ ਨਾ ਇੱਕ ਕਾਰਨ ਹੁੰਦਾ ਹੈ ਕਿ ਉਹ ਬੰਦੇ ਨਾ ਜੋ ਐਡਮਿਨਿਸਟ੍ਰੇਸ਼ਨ ਚੱਲ ਰਹੀ ਹੁੰਦੀ ਨਾ, ਉਹ ਉਹਦੇ ਤੋਂ ਫਾਇਦਾ ਲੈ ਰਹੇ ਹੁੰਦੇ, ਉਹਨਾਂ ਨੂੰ ਲੱਗਦਾ ਚੱਲਣ ਦਿਓ। ਤੇ ਸਭ ਤੋਂ ਜ਼ਿਆਦਾ ਬੋਲਦਾ ਕੌਣ ਹੈ? ਜਿਹਦੇ ਨਾਲ ਧੱਕਾ ਹੋ ਰਿਹਾ ਹੁੰਦਾ। ਪਰ ਮੈਨੂੰ ਲੱਗਦਾ ਧੱਕਾ ਸਾਡੇ ਨਾਲ ਹਰ ਲੈਵਲ ਤੇ ਹੋ ਗਿਆ, ਜਿਵੇਂ ਚਾਹੇ ਉਹ ਇਲੈਕਸ਼ਨ ਦੇ ਲੈਵਲ ਤੇ, ਪਾਣੀ ਦੇ ਲੈਵਲ ਤੇ, ਰੇਤੇ ਦੇ ਲੈਵਲ ਤੇ, ਐਜੂਕੇਸ਼ਨ ਦੇ ਲੈਵਲ ਤੇ, ਮੈਡੀਕਲ ਦੇ ਲੈਵਲ ਤੇ। ਕੋਈ ਲੈਵਲ ਬਚਿਆ ਹੈ? ਤਾਂ ਹੀ ਤਾਂ ਮੈਂ ਜੋ ਰਮਨ ਨੇ ਕਹੀ ਗੱਲ ਕਿ ਇਹਨਾਂ ਨੂੰ ਯਾਦ ਦਿਲਾ ਦਿੰਦੇ ਇਹਨਾਂ ਦੀਆਂ ਪਾਰਟੀਆਂ ਕਿਉਂ ਬਣੀਆਂ ਸੀ। ਹੁਣ ਤਾਂ ਉਹਨਾਂ ਨੂੰ ਨਹੀਂ ਪਤਾ ਹੋਣਾ।
ਨਹੀਂ, ਕਾਫੀ ਲੀਡਰ ਹੈ ਜਿਹੜੇ ਇੱਥੋਂ ਨਿਕਲ ਕੇ ਗਏ ਆ, ਹਰ ਪਾਰਟੀ 'ਚ ਹੈ।
ਭਾਜੀ, ਇਹ ਵੀ ਗੱਲ ਪੱਕੀ ਹੈ ਕਿ ਸਾਡੇ ਕੈਂਪਸ ਤੇ ਵੀ ਨਿਗਾਹ ਨਾ ਹੋਵੇ। 550 ਏਕੜ ਦਾ ਸਾਡਾ ਕੈਂਪਸ ਹੈਗਾ।
ਇਹ ਵੀ ਪੱਕੀ ਗੱਲ ਹੈ।
ਵੇ ਤੁਸੀਂ ਆਹ ਲਾ ਲਓ ਕਿ 1 ਰੁਪਏ ਪਰ ਏਕੜ ਦੇ ਹਿਸਾਬ ਨਾਲ ਇਹਨਾਂ ਨੇ ਬਿਹਾਰ ਅਡਾਨੀ ਨੂੰ ਜ਼ਮੀਨ ਦਿੱਤੀ ਹੈ। ਇਹ ਨਾ ਹੋਵੇ ਕੱਲ ਨੂੰ ਇੱਥੇ ਕੋਈ ਕੋਆਪਰੇਟਿਵ
ਤੈਨੂੰ ਇੱਕ ਗੱਲ ਦੱਸਾਂ, 1212, ਨਹੀਂ ਨਹੀਂ, 1260 ਕਿੱਲੇ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਲੁਧਿਆਣੇ ਵਾਲੀ ਆ, ਉਹਦੀ ਜ਼ਮੀਨ ਦੀ ਇਹਨਾਂ ਨੇ ਨਿਸ਼ਾਨਦੇਹੀ ਕਰਵਾ ਲਈ ਸੀ। ਤੇ ਇੱਥੇ ਵੀ ਹੋਊਗੀ ਨਜ਼ਰ।
ਇੱਥੇ ਵੀ।
ਇਹ ਸਭ ਤੋਂ ਪਹਿਲਾਂ ਕੰਮ ਹੀ ਆ ਹੁੰਦਾ ਇਹਨਾਂ ਦਾ, ਨਾਲੇ ਤਾਂ ਕਬਜ਼ਾ ਕਰੋ, ਨਾਲੇ ਕਰਪਸ਼ਨ ਕਰੋ।
ਇੱਥੇ ਹੁੰਦਾ ਹੈ ਜੀ। ਇੱਥੇ ਅੱਜ ਐਮਬੀਏ 3.5, ਐਮਬੀਏ ਦੀ ਫੀਸ ਅੱਜ ਇੱਕ ਸਾਲ ਦੀ 3.5 ਲੱਖ ਫੀਸ ਹੈ। ਇੱਥੇ 5 ਇਅਰ ਲਾਅ ਡਿਪਾਰਟਮੈਂਟ ਹੈ, ਉਹਦੀ ਇੱਕ ਸਾਲ ਦੀ ਫੀਸ 1.5 ਲੱਖ ਹੈ। ਕਿੰਨੇ ਲੋਕ ਅਫੋਰਡ ਕਰ ਸਕਦੇ ਕਿ ਵੀ ਤੁਸੀਂ ਹਰ ਸਾਲ 2-2, 3-3 ਲੱਖ ਦਿਓ?
ਇੱਥੇ ਕਿੰਨੀ ਆ ਬੇਟਾ ਉਹਦੀ?
ਇੱਥੇ 5 ਇਅਰ ਲਾਅ ਦੀ ਇੱਕ ਸਾਲ ਦੀ 1.5 ਲੱਖ ਫੀਸ ਹੈ। ਅਲੱਗ ਅਲੱਗ ਡਿਪਾਰਟਮੈਂਟ ਨੇ।
ਮੈਂ ਕਿਹਾ ਪਤਾ ਲੱਗ ਜੇ
ਡੈਂਟਲ ਡਿਪਾਰਟਮੈਂਟ ਦੀ ਫੀਸ ਇੱਕ ਸਾਲ ਦੀ 2 ਲੱਖ ਹੈ, ਉਹਦੇ ਉੱਤੇ ਖਰਚਾ ਕਰਾਉਂਦੇ ਲੱਖ ਦਾ ਹੋਰ। ਮਤਲਬ ਆਮ ਬੰਦੇ ਦੇ ਜਿਹੜੀ ਇੱਕ ਔਕਾਤ ਤੋਂ ਹੀ ਤੁਸੀਂ ਸਿੱਖਿਆ ਨੂੰ ਬਾਹਰ ਕਰ ਰਹੇ ਹੋ। ਸਿੱਖਿਆ ਦੇ ਉੱਤੇ ਪ੍ਰਾਈਸ ਟੈਗ ਲੱਗ ਰਿਹਾ ਹੈ, ਜਿਹੜਾ ਖਰੀਦ ਸਕਦਾ ਉਹ ਆ ਜੇ, ਬਾਕੀ ਅਨਪੜ੍ਹ ਰਹਿਣ, ਬਾਕੀ ਤੁਸੀਂ ਕੀ ਕਲਰਕ ਬਣਾਓ, ਆਪਣੀ ਗੁਲਾਮੀ ਕਰੋ। ਵੀ ਅੱਜ ਇਹ ਮਸਲਾ ਇੱਕ ਪੰਜਾਬ ਦਾ ਵੀ ਹੈਗਾ।
ਇੱਕ ਦੱਸੀ ਬੇਟਾ ਹੋਰ, ਕੀ ਹੋਸਟਲ ਦੀ ਫੀਸ ਵਧਾਈ ਇਹਨਾਂ ਨੇ, ਜਿਵੇਂ ਜੇਐਨਯੂ ਤੇ ਬਾਕੀ ਹੋਸਟਲਾਂ 'ਚ ਵਧਾਤੀ ਹੈ?
ਹੋਸਟਲਾਂ ਦੀ ਇਹ ਹੋਸਟਲ ਦਾ ਇੱਥੇ ਸਿਰਫ ਪੀਯੂ ਦੇ ਵਿੱਚ ਨਵਾਂ ਮਸਲਾ ਵੀ ਇੱਥੇ ਗੈਸਟ ਬੇਸਿਸ ਤੇ ਹੋਸਟਲ ਮਿਲਦਾ ਹੈ। ਆਪਣੇ ਹੀ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਹੋਣ ਦੇ ਬਾਵਜੂਦ ਤੁਸੀਂ ਇੱਥੇ ਗੈਸਟ ਹੋ, ਤੁਸੀਂ ਪੱਕੇ ਨਹੀਂ ਮਿਲਦੇ। ਪੱਕੇ ਦਾ ਕੀ ਕਰਦੇ? ਤੁਹਾਨੂੰ ਉਹੀ ਕਮਰਾ, ਉਹੀ ਬੈੱਡ, ਸਾਰਾ ਕੁਝ ਉਹੀ ਤੁਹਾਨੂੰ ਗੈਸਟ ਤੇ ਮਿਲੂਗਾ। ਕਿਉਂ? ਉਹ ਮਹਿੰਗਾ, ਉਹਦਾ ਇੱਕ ਮਹੀਨੇ ਦਾ ਲੈਂਦੇ ਇਹ 5-5000। ਪੱਕਾ ਮਿਲੂਗਾ ਇੱਕ ਇੱਕ ਪੂਰੇ ਸਮੈਸਟਰ ਦਾ 5000 ਦਾ, ਇੱਕ ਮਹੀਨੇ ਦਾ 5000 ਲੈਂਦੇ ਆ। ਉਹਦੇ ਉੱਤੇ ਇਲੈਕਟ੍ਰਿਸਿਟੀ ਚਾਰਜ ਹੋਰ, ਇਹ ਚਾਰਜ, ਉਹ ਚਾਰਜ, ਤੇ ਬੰਦੇ ਨੂੰ ਧਮਕੀ ਦਿੰਦੇ ਜੇ ਬੋਲੇ, ਜੇ ਕਿਹਾ ਸਾਫ ਸਫਾਈ ਨਹੀਂ ਹੈਗੀ, ਜੇ ਕਿਹਾ ਵੀ ਖਾਣੇ ਚੋਂ ਕੀੜੇ ਨਿਕਲ ਰਹੇ ਨੇ, ਅਸੀਂ ਬਿਮਾਰ ਹੋ ਰਹੇ ਹਾਂ। ਸਾਡੇ ਹੋਸਟਲ 'ਚ 15 ਕੁੜੀਆਂ ਨੂੰ ਫੂਡ ਪੋਇਜ਼ਨਿੰਗ ਇਕੱਠੀਆਂ ਨੂੰ ਹੋ ਗਈ ਤੇ ਬਾਅਦ ਚ ਕਹਿੰਦੇ ਵੀ ਜੇ ਗੈਸਟ ਵਾਲੇ ਹੋ ਬੋਲੋਗੇ ਤਾਂ ਸਾਨੂੰ ਤੁਹਾਨੂੰ ਕੱਢ ਦਾਂਗੇ। ਇੱਥੇ ਇਸ ਹੱਦ ਦੀ ਗੁੰਡਾਗਰਦੀ ਚੱਲਦੀ।
ਮੈਂ ਇੱਕ ਅੱਛੀ ਗੱਲ ਜਿਹੜਾ ਜੋ ਮੈਨੂੰ ਇੱਕ ਅੱਛੀ ਗੱਲ ਤੁਹਾਨੂੰ ਮੈਂ ਦੱਸਣੀ ਚਾਹੁੰਦਾ, ਇਹਨਾਂ ਦਾ ਨਾਮ ਗੌਰਵ ਰਾਣਾ ਹੈ। ਆਹੋ ਆਹੋ। ਇਹ ਪੰਜਾਬ ਦੀ ਗੱਲ ਕਰ ਰਹੇ ਨੇ, ਆਪਾਂ ਨੂੰ ਇਹ ਪੰਜਾਬ ਚਾਹੀਦਾ ਹੈ। ਇਹ ਤੈਨੂੰ ਉਹ ਆਉਂਦਾ ਦੁਸ਼ੰਤ ਕੁਮਾਰ ਦੀਆਂ ਲਾਈਨਾਂ ਕਿ ਮੇਰਾ ਮਕਸਦ ਨਹੀਂ ਹੰਗਾਮਾ ਖੜਾ ਕਰਨਾ, ਮੇਰਾ ਮਕਸਦ ਨਹੀਂ, मेरी कोशिश है कि ये सूरत बदलनी चाहिए, मेरे सीने में ना सही तो तेरे सीने में सही
ਆਗ ਜਲਣੀ,
आग जलनी चाहिए। ਇਹਨੂੰ ਭਾਈ ਤੂੰ ਦੁਹਰਾ ਦੇਂਗਾ?
ਤੁੱਕੇ ਕੱਢਦਾ ਹੈ ਬਾਈ ਜੀ।
ਇੱਧਰ ਕੋਈ ਆਪਦਾ ਜੋ ਤੇਰਾ ਜੀ ਕਰਦਾ, ਨਹੀਂ, ਸੰਘਰਸ਼ ਨੂੰ ਲੈ ਕੇ ਜੋ ਤੇਰਾ ਜੀ ਕਰਦਾ ਉਹ ਦੁਹਰਾ ਦੇ, ਜੋ ਤੇਰਾ ਜੀ ਕਰਦਾ।
पर्वत से गंगा पिघलनी चाहिए। ਕਰ ਦੋ ਬਈ, ਜੋ ਤੇਰਾ ਦਿਲ ਕਰਦਾ ਸੁਣਨ ਨੂੰ ਤਿਆਰ ਖੜੇ।
ਪਿਛਲੇ ਅੰਦੋਲਨ
ਨਹੀਂ ਤਾਂ ਕਬਜ਼ੇ ਵਾਲਾ ਹੀ ਕਹਿੰਦੇ, ਕਬਜ਼ੇ
ਗੱਲ ਤਾਂ ਉਹੀ ਹੋਈ ਪਈ ਆ।
ਜੋ ਜੀ ਕਰਦਾ।
ਛੋਟੀ ਜਿਹੀ ਗੱਲ ਆ ਬਹੁਤ ਵੀ ਮੈਂ ਪਿਛਲੇ ਅੰਦੋਲਨ 'ਚ ਵੀ ਇਹ ਗੱਲ, ਦੋ ਗੱਲਾਂ ਯਾਦ ਰੱਖੋ, ਜਦੋਂ ਵੀ ਸਪੀਚ ਕਰਨੀ ਹੈ ਤੈਸ਼ 'ਚ ਨਹੀਂ ਆਉਣਾ, ਬੜੇ ਸਬਰ ਜ਼ਾਬਤੇ 'ਚ ਕਰਨੀ, ਮੌਕਾ ਹੀ ਨਹੀਂ ਦੇਣਾ। ਮੌਕਾ ਦਿੱਤਾ ਉਹ ਫਿਰ ਨੁਕਸਾਨਦੇਹ ਹੋਊਗਾ ਪੂਰੇ ਅੰਦੋਲਨ ਖਾਤਰ, ਹੈ ਨਾ? ਉਹਦੇ 'ਚ ਫਿਰ ਬਾਕੀ ਲੋਕ ਵੀ ਨਹੀਂ ਕੁਝ ਕਰ ਸਕਦੇ, ਕਿਉਂਕਿ ਫਰੰਟ ਲਾਈਨ ਤੇ ਤੁਸੀਂ ਉਹ ਖੜੇ ਆ, ਤੁਸੀਂ ਉਹ ਸਾਰੀ ਅੱਗੇ ਆਪ ਪੂਰੀ ਕਮੇਟੀ ਬਣਾ ਕੇ ਲੀਡ ਕਰਨਾ, ਬਾਕੀ ਤੁਹਾਡੇ ਸਾਰੀ ਹਰ ਤਰ੍ਹਾਂ ਦੀ ਸਪੋਰਟ ਤੁਹਾਨੂੰ ਮੈਨੂੰ ਲੱਗਦੀ ਅੱਜ ਦੀਆਂ ਇਹਨਾਂ ਗੱਲਾਂ ਤੋਂ ਬਾਅਦ ਖਾਸੇ ਸੱਜਣ ਤੁਹਾਨੂੰ ਮਿਲਣਗੇ।
ਮੈਂ ਜਿਹੜਾ ਅਸੀਂ ਅਸਲ ਗੱਲ ਕਹੀ ਉਹ ਕੀਤੀ ਨਹੀਂ।
ਗਾ ਤਾਂ ਦਿਓ।
ਉਹ ਨਹੀਂ,
ਚੱਲ ਕਬਜ਼ਾ ਲੈਣਾ ਹੀ
ਦੁਸ਼ਯੰਤ ਵਾਲੀ ਗਾ ਲਓ, ਦੁਸ਼ਯੰਤ ਵਾਲੀ।
ਕੋਈ ਤੁਸੀਂ ਜੇ ਆਪਾਂ ਆਹ ਅੰਦੋਲਨ ਜਿੱਤ ਲਈਏ ਫਿਰ ਅਖਾੜਾ ਹੀ ਲਾ ਦਾਂਗੇ ਯਾਰ।
ਨਹੀਂ ਨਹੀਂ ਭਾਈ, ਉਹ ਦੁਸ਼ਯੰਤ ਵਾਲੀ।
ਚੱਲ ਇਹ ਵਾਅਦਾ ਰਿਹਾ। ਅੱਛਾ, ਮੁੰਡਿਆਂ ਨਾਲ ਵਾਅਦਾ ਕਰੋ ਇੱਥੇ ਅਖਾੜਾ ਹੈਂ?
ਹਾਂ ਹਾਂ, ਲੈ ਤੁਸੀਂ ਆ ਆਪਾਂ ਅੰਦੋਲਨ ਇਹਨੂੰ ਜਿਹੜਾ ਆਪਾਂ ਸਬਰ ਤੇ ਜਾਬਤੇ ਦੇ ਇਹਨੂੰ ਜਿੱਤੋ, ਆਪਣੀਆਂ ਜਿਹੜੀਆਂ ਮੰਗਾਂ ਉਹ ਹੱਕ ਹਕੂਕ ਦੀ ਗੱਲ ਉਹ ਪੂਰੀ ਹੋਵੇ। ਉਸ ਤੋਂ ਬਾਅਦ ਇਹ ਨਾ ਸਮਝਿਓ ਵੀ ਫਿਰ ਸੰਘਰਸ਼ ਖਤਮ ਹੋ ਗਿਆ, ਹੋਰ ਬਹੁਤ ਆ ਜੀ ਇਹ ਤੇ ਬਾਅਦ ਫਿਰ ਅਗਲੀ ਗੱਲ ਕਰਾਂਗੇ।
ਨਹੀਂ, ਬਹੁਤ ਗੱਲਾਂ ਨੇ, ਜੇ ਬਦਲਣਾ ਇਹਨਾਂ ਹਾਲਾਤਾਂ ਨੂੰ ਤਾਂ ਬਹੁਤ ਕੁਝ ਕਰਨਾ ਪਊ।
ਸੋ ਅਖਾੜੇ ਹੀ ਖਾੜੇ ਹੀ ਖਾੜੇ ਕਰ
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਫੀ ਨਾਲ, ਮਾਨ ਸਾਹਿਬ, ਮਾਫੀ ਨਾਲ, ਇੱਕ ਜਿਹੜੀ ਅਸੀਂ ਗੱਲ ਪਿਛਲੇ ਤਜਰਬੇ ਸਿੱਖੀ ਹੈ, ਇਹ ਸੰਘਰਸ਼ ਲੰਬਾ ਚੱਲਣਾ, ਉਹਨਾਂ ਨੇ ਲਿੰਗਰ ਔਨ ਕਰਨਾ ਸਾਨੂੰ ਅਕਾਣ ਵਾਸਤੇ। ਤੇ ਕਿਸੇ ਦਿਨ ਸਾਥੀ ਜੀ, ਤੁਹਾਡਾ ਕੀ ਨਾਮ ਹੈ? ਜੋਤ ਸਿੰਘ। ਜੋਤ ਸਿੰਘ ਜੀ, ਤੁਸੀਂ ਤੇ ਆ ਤੁਹਾਡੇ ਸਾਥ ਵਾਲੇ ਸਾਥੀ, ਹੋ ਸਕਦਾ ਕਿਸੇ ਦਿਨ ਦੋ ਬੈਠੇ ਹੋਣ, ਇਹ ਗੱਲ ਆਉਣੀ ਨਹੀਂ, ਪਰ ਉਹਦੇ ਚ ਅਸੀਂ ਘਬਰਾਣਾ ਨਹੀਂ, ਸਬਰ ਸੰਤੋਖ ਤੇ ਵੱਡੇ ਜਿਗਰੇ ਨਾਲ ਅੱਗੇ ਵਧਦੇ ਜਾਣਾ। ਉਹਨਾਂ ਲਿੰਗਰ ਔਨ ਕਰਨਾ ਸਾਨੂੰ ਅਕਾਣ ਲਈ, ਅਸੀਂ ਅੱਕਣਾ ਨਹੀਂ, ਅਸੀਂ ਲੜਨਾ ਹੈ।
ਇਹ ਸਾਰੇ ਰਲ ਮਿਲ, ਸਾਰੇ ਰਲ ਮਿਲ ਕੇ, ਮਤਲਬ ਧਰਮਾਂ, ਜ਼ਾਤਾਂ, ਨਸਲਾਂ ਤੋਂ ਦੂਰ।
ਰਲ ਮਿਲ ਕੇ, ਰਲ ਮਿਲ।
ਤੁਹਾਡੇ ਤੇ ਵੀ ਆਉਣੇ ਆ। ਅਮਨ, ਤੂੰ ਬੋਲੀ ਕਰ ਬੈਠ।
ਦੋਸਤੋ, ਪੰਜਾਬ ਯੂਨੀਵਰਸਿਟੀ ਦੇ ਵਿੱਚ ਉਸੇ ਥਾਂ ਦੇ ਉੱਤੇ ਵਾਈਸ ਚਾਂਸਲਰ ਦੇ ਬਾਹਰ ਜਿਹੜਾ ਚੌਂਕ ਬਣਿਆ ਹੋਇਆ, ਜਿਹਦਾ ਵਿਦਿਆਰਥੀਆਂ ਨੇ ਨਾਮ ਹੀ ਧਰਨਾ ਪੁਆਇੰਟ ਦਿੱਤਾ ਸੀ, ਉੱਥੇ ਉਸੇ ਥਾਂ ਤੇ ਜਿੱਥੇ ਇਹਨਾਂ ਨੇ ਐਫੀਡੇਵਿਟ ਸਾਈਨ ਕਰਵਾਇਆ ਸੀ ਵੀ ਇੱਥੇ ਕੋਈ ਧਰਨਾ ਨਹੀਂ ਲੱਗ ਸਕਦਾ, ਤੁਹਾਨੂੰ ਇੱਕ ਥਾਂ ਦਿੱਤੀ ਹੈ ਇੱਕ ਖੂੰਜੇ ਦੇ ਵਿੱਚ, ਉੱਥੇ ਹੀ ਬੈਠ ਕੇ ਪਿਛਲੇ ਕਈ ਦਿਨਾਂ ਤੋਂ ਦਿਨ ਰਾਤ ਦਾ ਇੱਕ ਮੋਰਚਾ ਚੱਲ ਰਿਹਾ, ਜਿਹਦੀ ਕਮਾਂਡ ਇੱਥੋਂ ਦੀਆਂ ਵਿਦਿਆਰਥੀ ਜਥੇਬੰਦੀਆਂ ਦੇ ਹੱਥ ਦੇ ਵਿੱਚ ਹੈ। ਉਹਨਾਂ ਨੇ ਹੰਬਲਾ ਮਾਰ ਕੇ ਇਸ ਯੂਨੀਵਰਸਿਟੀ ਨੂੰ, ਜਿਹੜੀ ਸੈਨੇਟ ਹੈ, ਜਿਹਨੂੰ ਇਹਨਾਂ ਨੇ ਪਿਛਲੇ ਸਾਲ ਤੋਂ ਚੋਣਾਂ ਕਰਵਾਉਣ ਲਈ ਮਨਾ ਕਰਤਾ ਸੀ ਤੇ ਹੁਣ ਨੋਟੀਫਿਕੇਸ਼ਨ ਕੱਢਤਾ ਵੀ ਅਸੀਂ ਸੈਨੇਟ ਨੂੰ ਹੀ ਭੰਗ ਕਰ ਰਹੇ ਹਾਂ। ਸੈਨੇਟ ਉਹ ਬਾਡੀ ਜਿਹਦੇ ਬਾਰੇ ਇੱਥੇ ਤੁਹਾਨੂੰ ਵੀ ਪਤਾ ਹੈ ਵੀ ਇਹ ਇੱਥੇ ਇਲੈਕਟ ਹੋ ਕੇ ਬਹੁਤੇ ਨਾਮ ਬੰਦੇ ਜਿਹੜੇ ਨੇ ਉਹ ਚੁਣ ਕੇ ਆਉਂਦੇ ਨੇ, ਨਾਮਜ਼ਦ ਹੋ ਕੇ ਨਹੀਂ। ਕੇਂਦਰ ਸਰਕਾਰ ਦਾ ਇੱਕੋ ਇੱਕ ਉਹਦੇ ਵਿੱਚ ਸਮੱਸਿਆ ਹੈ, ਉਹਨਾਂ ਦੇ ਰਾਹ ਦੇ ਵਿੱਚ ਰੋੜਾ ਸੈਨੇਟ ਇਸ ਕਰਕੇ ਹੈ ਕਿਉਂਕਿ ਉਹ ਆਪਣੇ ਫੈਸਲੇ ਨਹੀਂ ਲਾਗੂ ਕਰਵਾ ਸਕਦੇ। ਪ੍ਰਧਾਨ ਮੰਤਰੀ ਉਹਨਾਂ ਦਾ, ਵੀਸੀ ਉਹਨਾਂ ਦਾ, ਰਜਿਸਟਰਾਰ ਉਹਨਾਂ ਦਾ, ਡੀਨ ਵਿਦਿਆਰਥੀ ਭਲਾਈ ਉਹਨਾਂ ਦਾ, ਸਾਰੇ ਬੰਦੇ ਉਹ ਲਾ ਲੈਂਦੇ ਨੇ, ਪਰ ਸੈਨੇਟ ਦੇ ਵਿੱਚ ਬਹੁਤੇ ਬੰਦੇ ਚੁਣ ਕੇ ਆਉਂਦੇ ਕਰਕੇ ਉਹਨਾਂ ਦੇ ਫੈਸਲੇ ਲਾਗੂ ਨਹੀਂ ਹੁੰਦੇ। ਫੈਸਲੇ ਲਾਗੂ ਕਰਨ ਵਾਲੀ ਆਖਰੀ ਬਾਡੀ ਸੈਨੇਟ ਹੈ। ਕੱਲੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ 16-17 ਹਜ਼ਾਰ ਵਿਦਿਆਰਥੀ ਨਹੀਂ, ਸਗੋਂ ਪੰਜਾਬ ਦੇ 200 ਕਾਲਜ ਅੱਜ ਇਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਇਹਦੇ ਨਾਲ ਸਰੋਕਾਰ ਹੈ। ਤੇ ਅੱਜ ਜੇ ਇਹ ਯੂਨੀਵਰਸਿਟੀ ਸਾਡੇ ਹੱਥੋਂ ਖੁੱਸਦੀ ਹੈ ਤਾਂ ਇੱਥੇ ਫਿਰ ਇਹਦਾ ਕੇਂਦਰੀਕਰਨ ਕਰ ਦਿੱਤਾ ਜਾਊਗਾ, ਸਿੱਧਾ ਕੇਂਦਰ ਦੇ ਕੰਟਰੋਲ ਦੇ ਵਿੱਚ ਹੋਊਗੀ। ਉਹ ਆਪਦੇ ਬੰਦੇ ਲਾਉਣਗੇ, ਆਪਦੇ ਹਿਸਾਬ ਨਾਲ ਨੀਤੀਆਂ ਬਣਾਉਣਗੇ, ਫੀਸਾਂ ਬਹੁਤ ਵੱਡੇ ਪੱਧਰ ਤੇ ਵਧਣਗੀਆਂ, ਜਿਹਦੇ ਨਾਲ ਇਹਦਾ ਨਿੱਜੀਕਰਨ, ਪ੍ਰਾਈਵੇਟਾਈਜੇਸ਼ਨ ਹੋ ਜਾਊਗੀ। ਜਿਵੇਂ ਚੰਡੀਗੜ੍ਹ ਯੂਨੀਵਰਸਿਟੀ ਦੀ ਫੀਸ ਆ ਜਿਹੜੀ 2-3 ਲੱਖ ਰੁਪਏ ਹੈ ਸਾਲ ਦੀ, ਉਸੇ ਤਰ੍ਹਾਂ ਇੱਥੇ ਵੀ ਜਿਹੜੇ 5-10 ਹਜ਼ਾਰ, ਬਿਲਕੁਲ, ਲਵਲੀ ਯੂਨੀਵਰਸਿਟੀ ਲੈ ਲਓ, ਚਿਤਕਾਰਾ ਲੈ ਲਓ, ਜਿੰਨੀਆਂ ਵੀ ਪ੍ਰਾਈਵੇਟ ਯੂਨੀਵਰਸਿਟੀਆਂ ਨੇ, ਜਿਨ੍ਹਾਂ ਨੇ ਸਿਰਫ ਤੇ ਸਿਰਫ ਆਪਣੀਆਂ ਸਿੱਖਿਆ ਦੇ ਨਾਮ ਤੇ ਦੁਕਾਨਾਂ ਖੋਲੀਆਂ ਹੋਈਆਂ ਨੇ, ਉਹਦੇ ਵਾਂਗੂ ਇਸ ਯੂਨੀਵਰਸਿਟੀ ਜਿਹੜੀ ਕਿ 1882 ਤੋਂ ਬਣਦੀ ਆ ਰਹੀ ਹੈ, ਇਹਦੀ ਲੈਗੇਸੀ ਅਸੀਂ ਲਾਹੌਰੋਂ ਇੱਥੇ ਲੈ ਕੇ ਆਏ ਸੀ, ਉਹ ਖਤਮ ਹੋ ਜਾਏਗੀ।
ਲਵਲੀ ਵਾਲਿਆਂ ਦੀ ਵੀ ਵੱਧ ਹੈ ਨਾ? ਬਹੁਤ ਜ਼ਿਆਦਾ।
ਅੱਜ ਆਪਣੀ ਇਸ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਇਹਨੂੰ ਨਿੱਜੀ ਹੱਥਾਂ 'ਚੋਂ ਬਚਾਉਣ ਦੇ ਲਈ, ਇਹਨੂੰ ਕੇਂਦਰ ਦੀਆਂ ਗਿੱਧਾਂ ਵਾਲੀਆਂ ਨਜ਼ਰਾਂ ਤੋਂ ਬਚਾਉਣ ਦੇ ਲਈ, ਇਹਨੂੰ ਭਗਵੇਂ ਕਰਨ ਤੋਂ, ਖਾਕੀ ਨਿੱਕਰਾਂ ਵਾਲਿਆਂ ਦੀ ਇੱਥੇ ਐਂਟਰੀ ਤੋਂ ਬਚਾਉਣ ਲਈ ਲੋੜ ਆ ਵੀ ਅੱਜ ਅਸੀਂ ਸਾਰੇ ਮਿਲ ਕੇ ਆਪਣੀ ਇਸ ਯੂਨੀਵਰਸਿਟੀ ਨੂੰ ਬਚਾਉਣ ਲਈ ਅੱਗੇ ਆਈਏ। ਤੁਸੀਂ ਕੋਈ ਵਿਦਿਆਰਥੀ ਹੋ, ਤੁਸੀਂ ਕੋਈ ਵਕੀਲ ਹੋ, ਤੁਸੀਂ ਕੋਈ ਬੁੱਧੀਜੀਵੀ ਹੋ, ਕੋਈ ਮੁਲਾਜ਼ਮ ਹੋ, ਚਾਹੇ ਕਿਸਾਨ ਹੋ, ਮਜ਼ਦੂਰ ਹੋ, ਭਾਵੇਂ ਬੇਰੁਜ਼ਗਾਰ ਹੋ, ਤੁਹਾਡਾ ਅੱਜ ਫਰਜ਼ ਬਣਦਾ ਹੈ ਵੀ ਤੁਸੀਂ ਵੀ ਆਪਣੀ ਇਸ ਯੂਨੀਵਰਸਿਟੀ ਨੂੰ ਬਚਾਉਣ ਲਈ ਲੜੀਏ, ਨਾਲ ਆ ਕੇ ਲੜੋ, ਕਿਉਂਕਿ ਅਸੀਂ ਇਹ ਉਮੀਦ ਸਰਕਾਰਾਂ ਤੋਂ ਨਹੀਂ ਰੱਖ ਸਕਦੇ। ਸਰਕਾਰਾਂ ਨੇ ਹਮੇਸ਼ਾ ਇਸ ਯੂਨੀਵਰਸਿਟੀ ਨਾਲ, ਸਾਡੇ ਲੋਕਾਂ ਦੇ ਨਾਲ, ਉਹਨਾਂ ਦੇ ਮੁੱਦਿਆਂ ਨਾਲ ਦਗਾ ਕਮਾਈ ਹੈ। ਲੜੇ ਹਮੇਸ਼ਾ ਲੋਕ ਨੇ, ਜਿਹੜਾ ਇਕੱਠ ਲੋਹੇ ਦਾ ਲੱਠ ਕਹਿੰਦੇ ਆਪਾਂ, ਤੇ ਅੱਜ ਉਸੇ ਇਕੱਠ ਨੇ ਆ ਕੇ 10 ਤਰੀਕ ਨੂੰ ਆਪਣਾ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰੀਆਂ ਕਰਵਾਉਣਾ ਹੈ। ਤੇ ਪਹਿਲਾਂ ਹੀ ਡਰਦੇ ਨਜ਼ਰ ਆ ਰਹੇ ਨੇ, ਡਰਦਿਆਂ ਨੂੰ ਹੋਰ ਡਰਾਉਣ ਦੀ ਸਾਨੂੰ ਲੋੜ ਹੈ। ਤਾਂ ਆਓ ਸਾਰੇ ਇਕੱਠੇ ਹੋ ਕੇ ਮਿਲ ਕੇ 10 ਤਰੀਕ ਨੂੰ ਯੂਨੀਵਰਸਿਟੀ ਪਹੁੰਚੀਏ।
ਇੱਕ ਹੋਰ ਗੱਲ ਹੈ ਕਮਾਲ ਦੀ ਕਿ ਅਮਨ, ਇਹ ਨਾ ਡੈਮੋਕ੍ਰੇਸੀ ਨਾਲ ਬਣਦੇ ਨੇ, ਬਾਅਦ ਚ ਡੈਮੋਕ੍ਰੇਸੀ ਦੇ ਦੁਸ਼ਮਣ ਹੋ ਜਾਂਦੇ ਨੇ। ਮਤਲਬ ਅਜੀਬ ਵਿਡੰਬਣਾ ਹੈ ਇਹਨਾਂ ਦੀ। ਇਹਦੇ 'ਚ ਨਾ ਦੋ ਤਿੰਨ ਗੱਲਾਂ ਹੋਰ ਨੇ, ਪਰ ਉਹਨਾਂ ਗੱਲਾਂ ਨੂੰ ਕਰਦੇ ਰਵਾਂਗੇ ਅਸੀਂ ਇੰਟਰਵਿਊ। ਇੱਕ ਨਾ ਸਾਰਿਕਾ ਜੀ ਆਏ ਨੇ ਹੁਣੇ, ਜਿਨ੍ਹਾਂ ਨੇ ਸਾਨੂੰ ਇੱਕ ਗੱਲ ਕਹੀ ਸੀ। ਕਿੱਥੋਂ ਤੁਸੀਂ? ਇੱਧਰ ਕਰ ਮਾੜੇ ਗਾਂਹ ਨੂੰ ਹੋ ਜਾਓ ਜੀ। ਕਿਹੜੀ ਜਗ੍ਹਾ ਤੋਂ? ਬੈਠੀ ਰਹਿਣਾ ਬੇਟਾ, ਬੈਠੀ ਰਹਿਣਾ।
ਮੋਹਾਲੀ ਤੋਂ ਹਾਂ, ਵੈਸੇ ਬਠਿੰਡੇ ਤੋਂ ਬਿਲੋਂਗ ਕਰਦੀ ਹਾਂ।
ਅੱਛਾ, ਮਾੜਾ ਜ਼ੋਰ ਦੀ ਬੋਲੋ।
ਜੀ, ਮੈਂ ਬਠਿੰਡੇ ਦੇਖੋ ਜੀ, ਮੇਰੀ ਗੱਲ ਹੈ, ਤੁਸੀਂ ਬੱਚਿਆਂ ਨੂੰ, ਇੱਕ ਬੱਚੇ ਇੱਥੇ ਪੜ੍ਹਨ ਆਉਂਦੇ ਆ, ਹਨਾ, ਬੱਚੇ ਪੜ੍ਹਨ ਆਉਂਦੇ ਆ, ਲੱਖਾਂ ਹੀ ਲੋਕਾਂ ਜਿਹੜੇ ਅੱਜ ਤੁਹਾਡੀ ਸਰਕਾਰ 'ਚ ਵੀ ਕੰਮ ਕਰ ਰਹੇ ਨੇ ਨਾ, ਸਾਡੇ ਲੀਡਰ ਸਾਹਿਬਾਨ ਪੰਜਾਬ ਦੇ, ਹਨਾ, ਬਹੁਤ ਤੁਹਾਡੇ ਲਈ ਕੰਮ ਕਰ ਰਹੇ ਆ, ਸਾਡੇ ਆਰਮੀ 'ਚ ਕੰਮ ਕਰ ਰਹੇ, ਇੱਥੋਂ ਦੀ ਦੇਣ ਹੈ ਸਾਡੀ ਯੂਨੀਵਰਸਿਟੀ ਦੀ, ਹਨਾ।
ਸਰਕਾਰ ਨੂੰ ਨਹੀਂ ਸੁਣਨੀ ਗੱਲ ਐਵੇਂ।
ਅਸੀਂ ਤੁਹਾਨੂੰ ਕਿੰਨਾ ਕੁਝ ਦਿੱਤਾ ਹੈ ਤੇ ਤੁਸੀਂ ਸਾਡੇ ਨਾਲ ਕੀ ਕਰ ਰਹੇ ਹੋ? ਤੁਸੀਂ ਲੈ ਰਹੇ ਹੋ, ਖੋ ਰਹੇ ਹੋ, ਇਹਦੇ ਨਾਲ ਕੀ ਮਿਲੂਗਾ ਤੁਹਾਨੂੰ?
ਤੁਸੀਂ ਅਪੀਲ ਕਿਹਨੂੰ ਕਰਨਾ ਚਾਹੁੰਦੇ ਸੀ?
ਕੀ ਕੀ ਕਿਉਂ ਕਰ ਰਹੇ ਹੋ ਤੁਸੀਂ?
ਇਹ ਤੁਸੀਂ ਨਾ ਕਰੋ। ਦੇਖੋ, ਜੇ ਤੁਸੀਂ ਇਹ ਕਰਨਾ ਨਾ, ਕਦੇ ਕਦੇ ਤੁਸੀਂ ਸਾਨੂੰ ਕਿਸਾਨਾਂ ਨੂੰ ਸਾਨੂੰ ਧਰਨੇ ਲਾਉਣੇ ਪੈ ਰਹੇ ਆ, ਸਾਡੇ ਤੋਂ ਬਿਜ਼ਨਸ ਖੋਏ ਜਾ ਰਹੇ ਆ, ਹੁਣ ਸਾਡੇ ਸਟੂਡੈਂਟਸ ਤੇ ਆ ਗਿਆ। ਤੁਸੀਂ ਸਾਡੇ ਟੀਕਾ ਲਾ ਲਾ ਕੇ ਦੇਖਦੇ ਹੋ ਜੀ। ਹਾਂਜੀ, ਮੈਨੂੰ ਦੱਸ ਦਿਓ ਕੀ ਕੱਢ ਲਓਗੇ, ਕੀ ਕੱਢ ਲਓਗੇ? ਪਰ ਤੁਸੀਂ ਆਹ ਕੰਮ ਨਾ ਕਰੋ। ਹੁਣ ਮੈਂ ਨਾ ਇੱਥੇ ਆਵਾਜ਼ ਦੇਣਾ ਚਾਹੁੰਦੀ ਐਜ਼ ਅ ਮਦਰ, ਇੱਕ ਮਾਂ ਇੱਕ ਬੱਚਿਆਂ ਦੀ ਸਪੋਰਟ ਲਈ ਆਈ ਹੈ। ਇੱਕ ਮਾਂ ਆਈ ਹੈ, ਇੱਕ ਮਾਂ ਦੇ ਬਹੁਤ ਜ਼ਿੰਮੇਵਾਰੀਆਂ ਮੇਰੇ ਘਰ 'ਚ, ਉਹ ਜ਼ਿੰਮੇਵਾਰੀਆਂ ਨਿਭਾ ਕੇ ਅੱਜ ਮੈਂ 4 ਵਜੇ ਦੀ ਉੱਠੀ ਹੋਈ ਹਾਂ ਕਿ ਬੱਚਿਆਂ ਤੱਕ ਪਹੁੰਚੀ ਹਾਂ ਮੈਂ, ਠੀਕ ਹੈ। ਮੈਂ ਕਿਉਂ ਆਈ ਹਾਂ? ਕਿਉਂਕਿ ਮੇਰੇ ਬੱਚਿਆਂ ਨੇ ਇੱਥੇ ਸਾਹ ਲੈਣਾ, ਇੱਥੇ ਉਹਨਾਂ ਦਾ ਔਖਾ ਹੋ ਜੂ, ਉਹ ਧਰਨਿਆਂ ਤੇ ਆ ਕੇ ਬੈਠਣਗੇ ਕੱਲ੍ਹ ਨੂੰ ਸੈੱਟ ਹੋ ਕੇ, ਫਿਰ ਉਹਨਾਂ ਨਾਲ ਫੇਰ ਕੁਝ ਜਿੱਥੇ ਬਿਜ਼ਨਸ ਹੋਊਗਾ ਉਹ ਫੇਰ ਧਰਨਿਆਂ ਤੁਸੀਂ ਕੰਟਰੋਲ ਕਰੋਗੇ। ਪਲੀਜ਼ ਆਹ ਨਾ ਕਰੋ। ਕੁਦਰਤ ਦੀ ਤੋਂ ਡਰੋ ਹੇ ਰਾਜਨ, ਡਰ ਡਰ ਰਾਜਨ, ਉਸ ਕੁਦਰਤ ਤੋਂ ਡਰ। ਜੇ ਉਹ ਤੁਹਾਨੂੰ ਤਾਕਤ ਦੇਤੀ ਨਾ ਤਾਂ ਲੋਕਾਂ ਦੀ ਭਲਾਈ ਵਾਸਤੇ ਆ ਤੇ ਕਰ ਲਓ। ਔਰ ਅਸੀਂ ਸਿੱਖ, ਅਸੀਂ ਸਾਡਾ ਪੰਜਾਬ, ਹਿੰਦੂ ਸਿੱਖ, ਅਸੀਂ ਇੱਕ ਭਰਾ, ਅਸੀਂ ਖੜੇ ਆ ਇਕੱਠੇ, ਅਸੀਂ ਤੁਹਾਡੇ ਵੀ ਕੰਮ ਕਰਦੇ, ਪਰ ਤੁਸੀਂ ਸਾਡੇ ਆਏ ਨਾ ਨਾ ਕਰੋ, ਸਾਨੂੰ ਖਤਮ ਨਾ ਨਾ ਕਰੋ।
Very good.
ਅਸੀਂ ਹਿੰਦੂ ਸਿੱਖ ਨਾਲੇ ਸੁਣ ਲਓ, ਮੈਂ ਸਾਰੇ ਦੇਸ਼ ਨੂੰ ਵਿਦੇਸ਼ ਇਹ ਕਹਿਣਾ ਚਾਹੁੰਦੇ ਆ, ਅਸੀਂ ਇੱਕ ਸਾਹ, ਹਿੰਦੂ ਸਿੱਖ ਭਰਾ ਨੇ, ਸਾਨੂੰ ਕੋਈ ਅਲੱਗ ਨਾ ਕਰੋ। ਕੋਈ ਵੀ ਕੰਨ ਖੋਲ ਕੇ ਸੁਣ ਲਓ, ਅੱਖਾਂ ਖੋਲ ਕੇ, ਦਿਮਾਗ ਖੋਲ ਕੇ, ਨਾ ਕੋਈ ਅੱਡ ਕਰ ਸਕਦਾ। ਔਰ ਹਿੰਦੂ ਅਸੀਂ ਸੇਫ ਹਾਂ ਐਸ ਪੰਜਾਬ, ਜਿੰਨਾ ਅਸੀਂ ਇੱਥੇ ਸੇਫ ਹਾਂ ਕਿਤੇ ਨਹੀਂ ਸੇਫ ਹੈਗੇ। ਗੱਲ ਸੁਣ ਲਓ। ਨਾਲੇ ਇੱਕ ਗੱਲ ਹੋਰ ਹੈ, ਇੱਕ ਮਾਂ ਮੈਂ ਆ ਸਕਦੀ ਹਾਂ, ਸੋ ਬਿਮਾਰ ਸੀ, ਸੋ ਮੈਨੂੰ ਘਰੇ ਪ੍ਰੋਬਲਮ ਸੀ, ਪਰ ਮੈਂ ਆਈ। ਪਰ ਮੈਂ ਉਹਨਾਂ ਤਾਂ ਹੀ ਮੈਂ ਉਹਨਾਂ ਮਾਵਾਂ ਨੂੰ ਕਹਿੰਦੀ ਆ, ਮਾਓ ਅੱਜ ਨਿਕਲੋ। ਕੀ ਹੈ ਤੁਸੀਂ ਘਰੇ ਆਪਾਂ ਲੜਦੇ ਆ ਨਾ ਸਹੁਰਿਆਂ 'ਚ ਕਿ ਮੇਰੇ ਬੱਚੇ ਨੂੰ ਆਹ ਚਾਹੀਦਾ ਹੈ, ਬੱਚਿਆਂ ਦੇ ਹੱਕ ਵਾਸਤੇ ਤੁਸੀਂ ਪਤੀਆਂ ਨਾਲ ਲੜਦੇ ਹੋ, ਸਹੁਰਿਆਂ ਨਾਲ ਲੜਦੇ ਹੋ, ਚਾਚੇ ਤਾਈਆਂ ਨਾਲ ਲੜਦੇ ਹੋ। ਅੱਜ ਜਿੱਥੇ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦਾ, ਤੁਹਾਡੇ ਕਰੀਅਰ ਦਾ, ਅੱਜ ਆ ਕੇ ਲੜੋ ਨਾ, ਅੱਜ ਖੜੋ ਨਾ, ਬਚਾਓ ਆਪਣੇ ਬੱਚਿਆਂ ਨੂੰ।
ਭੈਣ ਜੀ, ਇੱਕ ਗੱਲ ਦੱਸੋ ਜੇ ਮੈਨੂੰ, ਇੱਕ ਗੱਲ ਭੈਣ ਜੀ, ਇੱਕ ਗੱਲ ਦੱਸੋ ਜੇ।
ਭੈਣੋ, ਮੇਰੀ ਰਿਕੁਐਸਟ ਹੈ।
ਇਹ ਤੁਸੀਂ ਸਮਝ ਗਏ ਹੋ ਨਾ ਕਿ ਸਾਨੂੰ ਜਦੋਂ ਇਹਨਾਂ ਕੋਲੇ ਜਵਾਬ ਨਹੀਂ ਹੁੰਦੇ ਤਾਂ ਫਿਰ ਪਤਾ ਕੀ ਆਂਦੇ ਨੇ? ਤੁਸੀਂ ਹਿੰਦੂ ਹੋ, ਇਹ ਸਿੱਖ ਨੇ, ਇਹ ਦਲਿਤ ਨੇ, ਇਹ ਜੱਟ ਨੇ, ਇਹ ਮੁਸਲਮਾਨ ਨੇ, ਕ੍ਰਿਸਚੀਅਨ ਨੇ, ਆਂਦੇ ਆ ਨਾ।
ਉਹ ਮੁਸਲਮਾਨ ਨੇ, ਇਹ ਮੁਸਲਮਾਨ ਨੇ।
ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੋਈ ਜਦੋਂ ਤੁਸੀਂ ਸਡਨ ਇਹ ਗੱਲ ਕਹੀ। ਜਿਸ ਦਿਨ ਅਸੀਂ ਇਨਸਾਨ ਬਣ ਕੇ ਤੇ ਆਪਦੀ ਮਿੱਟੀ ਲਈ ਵੋਟ ਪਾਉਣ ਲੱਗੇ ਨਾ, ਇਹ ਬੰਦੇ ਦੇ ਪੁੱਤ ਬਣ ਜਾਣਗੇ ਸਾਰੇ ਦੇ ਸਾਰੇ।
ਔਰ ਸਾਰੇ ਅਸੀਂ ਬਹੁਤ ਇੱਕ ਆ, ਅਸੀਂ ਇੰਨੇ ਇੱਕ ਆ ਨਾ। ਹੁਣ ਤੁਹਾਨੂੰ ਪਤਾ ਕੀ ਹੈ, ਹੁਣ ਅੱਜ 10 ਤਰੀਕ ਤੋਂ ਬਾਅਦ ਅਸੀਂ ਧਰਨੇ ਦਾ ਕਲਚਰ ਖਤਮ ਕਰਾਂਗੇ ਔਰ ਦਿਖਾਵਾਂਗੇ ਵੀ ਧਰਨੇ ਅਸੀਂ ਲਗਾਣੇ ਨਹੀਂ, ਅਸੀਂ ਸਿਸਟਮ ਹੀ ਐਸਾ ਸੈੱਟ ਕਰ ਲਾਂਗੇ, ਕਿਉਂਕਿ ਅਸੀਂ ਇਹ ਪਕੜ ਪਾ ਗਏ। ਤੁਸੀਂ ਟੀਕਾ ਲਾ ਕੇ ਦੇਖਦੇ ਹੋ, ਅਸੀਂ ਐਂਟੀਡੋਟ ਹੁਣ ਤਿਆਰ ਕਰ ਲਾਂਗੇ, ਤਿਆਰ ਹੋਈ ਪਈ ਹੈ। ਠੀਕ ਹੈ।
ਬੋਲੇ ਸੋ ਨਿਹਾਲ।
ਸੋਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਅਸੀਂ ਇੱਕ ਆ, ਇੱਕ ਸਮਝ ਲਓ, ਸਮਝ ਲਿਆ ਨਾ? ਜਦੋਂ ਇਹ ਏਕਤਾ ਆ ਗਈ ਨਾ ਤਾਂ ਅਸੀਂ ਕੁਝ ਵੀ ਕਰ ਸਕਦੇ ਹਾਂ। ਨਾਲੇ ਜਿਹੜੇ ਬੱਚੇ ਕੈਨੇਡਾ ਜਾਂਦੇ ਆ ਨਾ, ਜਿਹੜੇ ਸਰਕਾਰਾਂ ਨੇ ਕਿਹਾ ਕਿ ਅਸੀਂ ਬੁਲਾਵਾਂਗੇ, ਅਸੀਂ ਕੈਨੇਡਾ ਨਹੀਂ ਜਾਣ ਦਿੰਦੇ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੀਆਂ ਵਰਕਸ਼ਾਪ ਜਿੱਥੇ ਜਹਾਜ਼ ਠੀਕ ਹੁੰਦੇ ਨੇ ਕੈਨੇਡਾ 'ਚ, ਉਹ ਆਂਦੀ ਹੈ, ਉੱਥੇ $500 ਮਿਲਦਾ ਹੈ ਘੰਟੇ ਦਾ। ਉੱਥੇ ਇੱਕ ਵਰਕਸ਼ਾਪ ਬਣੀ ਹੋਈ ਹੈ, ਕੀ ਉਹ ਵਰਕਸ਼ਾਪ ਸਾਡੇ ਇੱਥੇ ਨਹੀਂ ਖੁੱਲ ਸਕਦੀ? ਇੱਕ ਵਰਕਸ਼ਾਪ ਕੈਨੇਡਾ ਸਿੱਖਣ ਜਾਂਦੇ ਆ, ਉੱਥੇ ਐਡਮਿਸ਼ਨ ਹੀ ਨਹੀਂ ਹੁੰਦੀ ਬੱਚੇ ਦੀ, ਕਿੰਨੇ ਉਹਨੂੰ ਟੈਸਟ ਕਲੀਅਰ ਕਰਨੇ ਪੈਂਦੇ ਨਾਨ ਮੈਡੀਕਲ, ਉਹ ਇੱਥੇ ਲਗਾ ਲਓ।
ਇੱਕ ਦੱਸੋ ਜੀ ਭੈਣ ਜੀ ਹੋਰ ਗੱਲ, ਕਿਉਂ ਜਾਂਦੇ ਸਾਡੇ ਮੁੰਡੇ ਬਾਹਰ? ਕਾਰਨ ਕੀ ਹੈ? ਤੁਹਾਨੂੰ ਕੀ ਲੱਗਦਾ ਹੈ?
ਇੱਥੇ ਕੀਤਾ ਨਹੀਂ, ਸੇਫ ਨਹੀਂ, ਜੇ ਬਿਜ਼ਨਸ ਹੋ ਗਿਆ ਉਹ ਨਹੀਂ ਸੇਫ।
ਇਹ ਕਿਹਨੇ ਕਰਨਾ ਹੈ? ਇਸ ਸਿਸਟਮ ਨੇ।
ਸਿਸਟਮ ਨੇ।
ਹੁਣ ਇਹਦਾ ਵੀ ਜਵਾਬ ਦਿਓ ਜੇ, ਉਹ ਸਿਸਟਮ ਬਣਾਉਂਦਾ, ਉਸ ਸਿਸਟਮ ਨੂੰ ਚਲਾਉਂਦਾ ਕੌਣ ਹੈ?
ਜਿਹੜਾ ਪਾਵਰ ਵਿੱਚ ਆਂਦਾ ਉਹ ਕਹਿੰਦਾ
ਸਰਕਾਰ ਨਾ, ਸਰਕਾਰ ਤੇ ਸਰਕਾਰ ਚੁਣੀ ਕਿਹਨੇ ਹੈ?
ਅਸੀਂ।
ਸਰਕਾਰ ਆਪਾਂ ਹੀ ਚੁਣੀ ਹੈ ਨਾ। ਤੁਸੀਂ ਕਿਹਨੂੰ ਵੋਟ ਪਾਈ ਸੀ? ਮੈਂ ਇਸ ਲਈ ਨਹੀਂ ਪੁੱਛ ਰਿਹਾ ਕਿ ਤੁਹਾਨੂੰ ਕਾਰਨਰ ਕਰਾਂ, ਜਸਟ ਟੈਲ ਮੀ ਕਿਹਨੂੰ ਵੋਟ ਪਾਈ ਸੀ। ਥੋੜਾ ਆਪਾਂ ਇੱਕ ਕੰਸਟਰਕਟਿਵ ਗੱਲ ਕਰਾਂਗੇ।
ਦੇਖੋ ਜੀ,
ਮੈਂ ਪਤਾ ਕਿਉਂ ਪੁੱਛਿਆ, ਮੈਂ ਦੱਸਦਾ ਤੁਹਾਨੂੰ ਮੈਂ ਕਿਉਂ ਪੁੱਛ ਰਿਹਾ। ਚਲੋ ਤੁਸੀਂ ਦੱਸੋ ਨਾ, ਮੈਂ ਇੱਕ ਗੱਲ ਪੁੱਛ ਲੈਣਾ। ਇੱਕ ਗੱਲ ਸੁਣਨਾ, ਇੱਕ ਸੁਣ ਲਿਓ ਜੀ ਮੇਰੀ ਗੱਲ, ਧਿਆਨ ਨਾਲ ਸੁਣਿਓ ਜੀ। ਅਸੀਂ ਜਿਹਨੂੰ ਵੀ ਵੋਟ ਪਾਉਣੇ ਆ, ਕਦੇ ਉਹਦੀ ਡਿਟੇਲ ਪੁੱਛੀ ਆ ਅਸੀਂ ਕਿ ਤੁਹਾਡੀ ਐਜੂਕੇਸ਼ਨ ਪਾਲਿਸੀ ਕੀ ਹੋਊਗੀ? ਅਸੀਂ ਪੁੱਛੀ ਹੈ? ਜੇ ਆਪਾਂ ਪੁੱਛ ਲਈਏ, ਜੇ ਅਸੀਂ ਇਹ ਸੁਣ ਲਈਏ, ਸਿਸਟਮ ਕਿਹਨੂੰ ਕਹਿੰਦੇ ਆ ਕਿ ਇੱਥੇ ਪੁਲਿਸ ਕਿਵੇਂ ਫੰਕਸ਼ਨਿੰਗ ਕਰਦੀ ਹੈ, ਇੱਥੇ ਸਿਵਲ ਐਡਮਿਨਿਸਟ੍ਰੇਸ਼ਨ ਕਿਵੇਂ ਚੱਲਦੀ ਹੈ, ਉਹਨਾਂ ਸਾਰਿਆਂ ਨੂੰ ਕੰਟਰੋਲ ਸਰਕਾਰ ਕਰਦੀ ਹੈ ਨਾ। ਸਰਕਾਰ ਆਪਾਂ ਚੁਣਦੇ ਆ, ਫਿਰ ਉਲਾਂਭਾ ਉਹਨਾਂ ਨੂੰ ਦਿੰਨੇ ਆ, ਤਾਂ ਆਪਾਂ ਪਹਿਲਾਂ ਕਿਉਂ ਨਹੀਂ ਪੁੱਛਦੇ?
ਨਹੀਂ, ਪਰ ਚੁਣੇ ਹੋਇਆਂ ਨੂੰ ਵੀ ਫਰਜ਼ ਤਾਂ ਉਹਨਾਂ ਦਾ ਬਣਦਾ ਲੋਕਾਂ ਲਈ ਕੰਮ ਕਰਨਾ, ਤੇ ਜੇ ਉਹਨਾਂ ਨੂੰ ਚੁਣ ਕੇ ਲਿਆਂਦਾ ਤਾਂ ਉਹਨਾਂ ਤੋਂ ਸਵਾਲ ਕਰਨਾ ਲੋਕਾਂ ਦਾ ਫਰਜ਼ ਹੈ। ਜੇ ਉਹ ਨਹੀਂ ਲੋਕਾਂ ਲਈ ਕੰਮ ਕਰਦੇ ਤਾਂ ਉਹਨਾਂ ਨੂੰ ਲਾਹੁਣਾ ਵੀ ਲੋਕਾਂ ਦਾ ਫਰਜ਼ ਹੈ। ਮੈਨੂੰ ਲੱਗਦਾ ਵੀ ਇਹ ਵੱਡਾ ਆਪਸ਼ਨ ਹੋਣਾ।
ਪਰਫੈਕਟ ਗੱਲ, ਇਹ ਸਹੀ ਗੱਲ ਹੈ, ਬਟ ਹੁਣ ਨਹੀਂ ਅਮਨ, ਬਟ ਇਹਦੇ ਚ ਇੱਕ ਹੋਰ ਸਿਸਟਮ ਹੈ ਕਿ ਅਸੀਂ ਜਿਹਨੂੰ ਇੱਕ ਵਾਰੀ ਗਲਤੀ ਕਰੇ ਤਾਂ ਆਪਾਂ ਪਰਖ ਲਿਆ ਨਾ, ਤਾਂ ਫਿਰ ਵਾਰ-ਵਾਰ ਗਲਤੀ ਕਿਉਂ ਕਰ ਰਹੇ ਹਾਂ?
ਇਹ ਸਿਸਟਮ ਦੇ ਵਿੱਚ ਹੀ ਸਮੱਸਿਆ ਹੈ।
ਬਾਈ, ਇਹਦੇ 'ਚ ਇੱਕ ਆਪਣੇ ਪੇਰੈਂਟਸ ਦਾ ਵੀ ਯੋਗਦਾਨ ਆ। ਆਪਣੇ ਕਹਿੰਦੇ ਵੀ ਸਾਧ ਨਾ ਹੋਵੇ ਜਾਂ ਅਣਖੀ ਨਾ ਹੋਵੇ ਬੰਦਾ, ਚੋਰ ਜੰਮ ਪਏ। ਆਪਾਂ ਜੇ ਹੱਕ ਸੱਚ ਦੀ ਕੋਈ ਬੱਚਾ ਆਵਾਜ਼ ਦਾ, ਪੇਰੈਂਟਸ ਲੱਤਾਂ ਪਿੱਛੇ ਨੂੰ ਖਿੱਚਦੇ ਆ।
ਮੈਨੂੰ ਆ ਇਹਨਾਂ ਦੀ ਖੁਸ਼ੀ ਕਿਉਂ ਹੋਈ ਹੈ ਕਿ ਬੋਲੇ?
ਨਹੀਂ, ਤੁਸੀਂ ਕਿਹਾ ਵੀ ਚੁਣਦੇ ਕਿਉਂ ਆ?
ਪਿੱਛੇ ਹੋ ਜਾ ਮਾੜਾ
ਹੁਣ ਸਰਪੰਚੀ ਦੀ ਚੋਣ ਲਈ ਜੇ ਕਿਸੇ ਨੇ ਲੜਨਾ ਹੋਵੇ, 1 ਕਰੋੜ ਰੁਪਈਆ ਉਹਨੂੰ ਚਾਹੀਦਾ ਘੱਟੋ ਘੱਟ। ਤੁਸੀਂ ਇਹ ਦੇਖੋ ਵੀ ਐਮਐਲਏ ਬਣਨਾ ਤਾਂ ਉਹਨੂੰ ਕਿੰਨੇ ਕਰੋੜ ਚਾਹੀਦੇ। ਤੁਸੀਂ ਪਹਿਲਾਂ ਹੀ ਇਹ ਗੱਲ ਕੀਤੀ ਨਾ ਵੀ ਤੁਸੀਂ ਜਾਂ ਮੈਂ ਇਹ ਚੋਣਾਂ ਲੜ ਨਹੀਂ ਸਕਦੇ, ਸਾਡੀਆਂ ਜਿਹੋ ਜਿਹੀ ਹਾਲਤ ਹੈ, ਅਸੀਂ ਚੋਣਾਂ ਲੜ ਨਹੀਂ ਸਕਦੇ, ਅਸੀਂ ਉਸ ਤਰ੍ਹਾਂ ਦਾ ਪ੍ਰਚਾਰ ਹੀ ਨਹੀਂ ਕਰ ਸਕਦੇ। ਸਾਰਾ ਮੀਡੀਆ ਤੰਤਰ ਉਹਨਾਂ ਦੇ ਹੱਥ ਦੇ ਵਿੱਚ ਆ, ਸਾਰੀ ਤਰ੍ਹਾਂ ਦੀ ਪੋਲਿਟਿਕਸ ਹੈ, ਸਭ ਤੋਂ ਵੱਡੀ ਗੁੰਡਾਗਰਦੀ। ਅੱਜ ਕੱਲ੍ਹ ਗੁੰਡੇ ਗਰੋਹ, ਗੈਂਗਸਟਰ, ਇਹ ਸਭ ਕੁਝ ਪਾਲਿਆ ਹੋਇਆ। ਕਿਉਂ? ਕਿਉਂਕਿ ਉਹਨਾਂ ਨੇ ਆਪਦੀ ਸਿਆਸਤ ਕਾਇਮ ਕਰ ਲਈ। ਤਾਂ ਇਸ ਕਰਕੇ ਇਹ ਬਹੁਤ ਇਸ ਪੱਧਰ ਦੇ ਉੱਤੇ ਇੱਕ ਬਹੁਤ ਗੰਦੀ ਰਾਜਨੀਤੀ ਹੈ। ਲੋੜ ਸਾਨੂੰ ਕੀ ਹੈ? ਲੋੜ ਹੈ ਅੱਜ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਨ ਦੀ। ਇਹਨਾਂ ਸਰਕਾਰਾਂ, ਇਹਨਾਂ ਲੋਕਾਂ ਤੋਂ ਆਪਾਂ ਆਸ ਨਾ ਰੱਖੀਏ। ਆਸ ਸਾਨੂੰ ਕਾਹਦੇ ਤੋਂ ਆ? ਸਾਡੇ ਇਕੱਠਾਂ ਤੋਂ, ਸਾਡੀਆਂ ਆਪਣੀਆਂ ਜਥੇਬੰਦੀਆਂ ਤੋਂ ਆਸ ਰੱਖੀਏ, ਲੜੀਏ।
ਨਹੀਂ ਬੇਟਾ, ਇਹਦੇ ਚ ਇੱਕ ਮੇਰੀ ਸਬਮਿਸ਼ਨ ਹੈ ਕਿ ਕੀ ਆਪਾਂ ਇਕੱਠ ਹੀ ਕਰਦੇ ਰਵਾਂਗੇ? ਕੀ ਆਪਾਂ ਹਮੇਸ਼ਾ ਇਹੀ ਕਰਦੇ ਰਵਾਂਗੇ ਕਿ ਇੱਕ ਬਣ ਗਿਆ ਤੇ ਫੇਰ ਉਹਦੇ ਪਿੱਛੇ ਭੱਜੀਏ? Why not? ਆਪਾਂ ਚੁਣਨ ਵੇਲੇ ਕਿਉਂ ਨਹੀਂ ਸੋਚਦੇ ਕਿ ਆਪਾਂ ਕੀ ਕਰਨਾ ਹੈ?
ਹੁਣ ਅੰਨ੍ਹਿਆਂ ਚੋਂ ਕਾਣਾ ਰਾਜਾ ਚੁਣਨਾ ਪੈਂਦਾ ਜੀ, ਲੋਕ ਫਿਰ ਉਸ
ਨਹੀਂ ਬੇਟਾ, ਬੇਟਾ ਉਹਦਾ ਵੀ ਇਲਾਜ ਹੈ। ਨਹੀਂ ਬੇਟਾ, ਉਹਦਾ ਵੀ ਇਲਾਜ ਹੈ। ਆਪਾਂ ਇਹ ਕਹਿ ਦਈਏ ਕਿ ਜਾਂ ਤਾਂ ਇਸ ਪਾਲਿਸੀ ਤੇ ਆਓ ਜਾਂ ਭੱਜੋ ਇੱਥੋਂ। ਕੀ ਇਹ ਡਿਟੇਲ ਦੇਣਗੇ ਐਫੀਡੇਵਿਟ ਦੇ? ਆਪਾਂ ਨੂੰ ਕੋਈ ਤਾਂ ਤਰੀਕਾਕਾਰ ਬਣਾਉਣਾ ਪਊਗਾ ਨਾ। ਆਪਾਂ ਰੁਕੇ ਤਾਂ ਨਹੀਂ ਰਵਾਂਗੇ ਇਹਦੇ ਤੇ, ਕੁਝ ਤਾਂ ਕਰਨਾ ਪਊਗਾ ਆਪਾਂ ਨੂੰ। ਜਾਂ ਆਪਾਂ ਇਹੀ ਸੋਚੀਏ ਕਿ ਹਰ ਤੀਜੇ ਸਾਲ ਆਪਾਂ ਐਂ ਹੀ ਬੈਠਿਆ ਕਰਾਂਗੇ ਧਰਨੇ ਤੇ।
ਹਨਾ, ਮੇਰੇ ਵਾਲੀ ਉਮਰ 'ਚ ਤੂੰ ਆ ਜਾਏਂਗੀ ਬੇਟਾ ਤੇ ਮੈਂ ਅਗਲੀ ਉਮਰ 'ਚ ਚਲਿਆ ਜਾਊਂਗਾ। ਕੀ ਆਪਾਂ ਇਹੀ ਕੰਮ ਕਰਾਂਗੇ? ਨਹੀਂ, ਆਪਾਂ ਨੂੰ ਜਿਵੇਂ ਆਪਾਂ ਸੋਚਿਆ ਕਿ ਯੂਨੀਵਰਸਿਟੀ 'ਚ ਆਪਾਂ ਕੁਝ ਐਡੀਸ਼ਨ ਕਰੀਏ ਜਿਹਦੇ ਨਾਲ ਇਹ ਚੀਜ਼ ਹਰ ਤੀਜੇ ਮਹੀਨੇ, ਤੀਜੇ ਸਾਲ ਨਾ ਹੋਵੇ। ਐਂ ਹੀ ਆਪਾਂ ਪੰਜਾਬ ਦੇ ਸਿਲਸਿਲੇ 'ਚ, ਦੇਸ਼ ਦੇ ਸਿਲਸਿਲੇ 'ਚ ਕਿਉਂ ਨਹੀਂ ਅਜਿਹੀ ਇੱਕ ਰੀਤ ਚਲਾਉਂਦੇ? ਕਮ ਸੇ ਕਮ ਜਿਹੜੀ ਵੀ ਸਰਕਾਰ ਬਣੇ, ਉਹ ਕੁਝ ਮੁੱਦਿਆਂ ਤੇ ਤਾਂ ਬਣੇ। ਇਹ ਤਾਂ ਨਾ ਬਣੇ ਕਿ ਚੱਲ ਵੀ ਜਿੰਦਾਬਾਦ ਮੁਰਦਾਬਾਦ।
ਹੋਰ ਹੈ ਜੀ, ਜਿਹੜੇ ਵੀਸੀ ਸਾਹਿਬਾਨ ਨੇ, ਜਿਹੜੇ ਹੁਣ ਵੀਸੀ ਸਾਹਿਬਾਨ ਹੋ ਤੁਸੀਂ ਮੈਮ, ਤੁਸੀਂ ਇੱਕ ਮਾਂ ਦਾ ਵੀ ਤੁਹਾਡੇ ਤੁਸੀਂ ਰੁਤਬਾ ਹੋਣਾ ਤੁਹਾਡੇ ਕੋਲ, ਤੁਸੀਂ ਇੰਨੇ ਬੱਚਿਆਂ ਨੂੰ ਉਹ ਕਰ ਰਹੇ ਹੋ, ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ, ਕਿੰਨੀ ਸੋਹਣੀ ਜ਼ਿੰਮੇਵਾਰੀ ਮਿਲੀ ਹੈ, ਹਾਂਜੀ।
ਜ਼ੋਰ ਦੀ, ਜ਼ੋਰ ਦੀ।
ਪਰ ਤੁਹਾਡੇ ਤੱਕ ਪਹੁੰਚਣ ਲਈ ਪਤਾ ਨਹੀਂ ਕੀ ਕੀ ਸਿਫਾਰਸ਼ਾਂ ਲਗਾਉਣੀਆਂ ਪੈਂਦੀਆਂ ਬੱਚਿਆਂ ਨੂੰ। ਤੁਸੀਂ ਇੱਕ ਦਿਨ ਕਿਉਂ ਨਹੀਂ ਰੱਖਦੇ ਕੋਈ ਸੈਟਰਡੇ ਦਾ, ਜਿਹੜਾ ਤੁਸੀਂ ਬੱਚਿਆਂ ਨੂੰ ਮਿਲ ਸਕੋ, ਉਹਨਾਂ ਦੀਆਂ ਪ੍ਰੋਬਲਮ ਸੁਣ ਸਕੋ? ਮੇਰੇ ਖਿਆਲ 'ਚ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਤੇ ਮੇਰੀ ਇਹ ਬੇਨਤੀ ਤੁਹਾਡੇ ਤੱਕ ਪਹੁੰਚ ਜਾਣੀ ਚਾਹੀਦੀ ਹੈ।
Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਕਿ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖ ਰਹੇ ਹੋ ਬਹੁਤ ਸਾਰੀਆਂ ਨਿਊਜ਼ ਜੋ ਕਿ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਆ ਰਹੀਆਂ ਨੇ, ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਨੂੰ ਲੈ ਕੇ ਖਬਰਾਂ ਆ ਰਹੀਆਂ ਨੇ ਕਿ ਦੱਸਿਆ ਜਾ ਰਿਹਾ ਕਿ ਇਹ ਯੂਨੀਵਰਸਿਟੀ ਹੈ ਜੋ ਕਿ ਪੰਜਾਬ ਤੋਂ ਖੋਹ ਲਿੱਤੀ ਗਈ ਆ ਔਰ ਇਸ ਦੇ ਨੂੰ ਲੈ ਕੇ ਜੋ ਕਿ ਵਿਵਾਦ ਚੱਲਦਾ ਪਿਆ ਆ। ਇਸ ਨੂੰ ਲੈ ਕੇ ਬਹੁਤ ਥਾਵਾਂ ਤੇ ਜੋ ਕਿ ਬਹੁਤ ਲੋਕ ਜੋ ਕਿ ਸੰਘਰਸ਼ ਕਰ ਰਹੇ ਨੇ, ਧਰਨੇ ਲਗਾਏ ਜਾ ਰਹੇ ਨੇ ਲੋਕਾਂ ਦੇ ਵੱਲੋਂ, ਯੂਥ ਦੇ ਵੱਲੋਂ ਧਰਨਾ ਲਗਾਇਆ ਜਾ ਰਿਹਾ। ਇੱਥੋਂ ਤੱਕ ਕਿ ਬਹੁਤ ਸਾਰੇ ਐਕਟਰ, ਬਹੁਤ ਸਾਰੇ ਸਿੰਗਰ ਇਸ ਧਰਨੇ ਦੇ ਵਿੱਚ ਸ਼ਾਮਿਲ ਹੋ ਰਹੇ ਨੇ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ।